ਸਕੂਲ ਔਰ ਮੈਡੀਕਲ ਇੱਕ ਮਾਫੀਆ ਬਣ ਚੁੱਕਿਆ ਵਾ। uniform ਤੇ ਕਿਤਾਬਾਂ ਦੀ ਅੰਨੀ ਲੁੱਟ। ਔਰ ਮੈਨੂੰ ਲੱਗਦਾ ਹੈ ਕਿ ਸਕੂਲਾਂ ਦੀ ਮੈਨੇਜਮੈਂਟ ਜਿਹੜਾ ਪ੍ਰਿੰਸੀਪਲ ਨੂੰ ਬਿਠਾ ਕੇ ਇਹੀ ਸੋਚਦੇ ਰਹਿੰਦੇ ਆ ਕਿ ਅਸੀਂ ਮਾਂ ਜਿਹੜੀ ਮਾਪਿਓ ਦੇ ਜੇਬੇ ਚੋਂ ਪੈਸੇ ਕਿਵੇਂ ਕੱਢ ਸਕਦੇ ਆ, ਕੋਈ ਸਾਨੂੰ ਨਵਾਂ ਕੋਈ ਆਈਡੀਆ ਦਿਓ, ਕੋਈ ਨਵੀਂ ਗੱਲ ਦਿਓ। ਆਮ ਤੁਸੀਂ ਹੈਰਾਨ ਹੋ ਜਾਓਗੇ, ਨਰਸਰੀ ਦੇ ਬੱਚੇ ਦਾ ਜਿਹੜਾ ਸੈੱਟ ਹੈ ਚਾਰ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਸਕੂਲ ਦਾ ਸੈੱਟ ਹੈਗਾ ਵਾ। ਉਸ ਤੋਂ ਬਾਅਦ ਉਹਦੇ ਵਿੱਚ ਆਉਂਦਾ ਜੇ ਬੈਗ, uniform, ਐਡਮਿਸ਼ਨ, ਟਿਫਨ, ਪਾਣੀ ਦੀਆਂ ਬੋਤਲਾਂ। ਔਰ ਦੇਖੋ ਤੁਸੀਂ ਕਿ ਹਰ ਸਾਲ ਕਈ ਸਕੂਲ ਇਹੋ ਜਿਹੇ ਆ, ਹਰ ਸਾਲ uniform ਦਾ ਕਲਰ ਚੇਂਜ ਕਰ ਦਿੰਦੇ ਆ। ਔਰ ਮੈਂ ਤੁਹਾਨੂੰ ਅੱਜ ਕਿਤਾਬਾਂ ਦੀ ਗੱਲ ਕਰਾਂ, ਜਿਹੜੀ ਆਪਾਂ ਸੈੱਟ ਦੀ ਗੱਲ ਕੀਤੀ ਹੈ, ਆਪਾਂ ਕਹਿੰਦੇ ਆ ਨਾ ਕਿ ਸਿਲੇਬਸ ਚੇਂਜ ਕਰਤਾ, ਮੈਨੂੰ ਦੱਸੋ ਕਿਹੜਾ ਇੰਡੋਨੇਸ਼ੀਆ ਤੋਂ ਸਿਲੇਬਸ ਆ ਜਾਂਦਾ ਵਾ? ਜਾਣ ਕੇ ਇੱਕ ਜਾਂ ਦੋ ਬੁੱਕਾਂ ਦਾ ਸਿਲੇਬਸ ਚੇਂਜ ਕਰ ਦਿੱਤਾ ਜਾਂਦਾ ਸਾਰਾ। ਕਹਿ ਦਿੰਦਾ ਉਹ ਦੁਕਾਨਦਾਰ ਕੀ ਕਰਦਾ ਵਾ, ਦੁਕਾਨਦਾਰ ਕਹਿੰਦਾ ਮੈਂ ਦੋ ਬੁੱਕਾਂ ਨਹੀਂ ਦੇ ਸਕਦਾ, ਮੈਂ ਤੁਹਾਨੂੰ ਪੂਰਾ ਸੈੱਟ ਦੇਵਾਂਗਾ। ਸੈੱਟ ਦੇ ਕਰਕੇ ਸੱਤ ਤੋਂ ਅੱਠ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਮਨ ਮਰਜ਼ੀ ਦੇ ਰੇਟ ਲਿੱਤੇ ਜਾਂਦੇ ਆ।
ਮਾਂ-ਬਾਪ ਨੂੰ ਆਜ਼ਾਦੀ ਆ, ਜੇਕਰ ਤੁਹਾਡੇ ਸਕੂਲ ਬੱਚਾ ਪੜ੍ਹਦਾ ਵਾ, ਉਹ ਜਿੱਥੇ ਮਰਜ਼ੀ ਜਾ ਕੇ ਕਿਤਾਬਾਂ ਲੈ ਸਕਦਾ, ਜਿੱਥੇ ਮਰਜ਼ੀ uniform ਲੈ ਸਕਦਾ ਵਾ। ਕਿਉਂ ਬਾਉਂਡ ਕਰ ਦਿੰਦੇ ਵੀ ਤੁਸੀਂ ਉੱਥੇ ਜਾ ਕੇ ਲਓਗੇ?
ਤੁਸੀਂ ਕਿਸੇ ਮਾਪੇ ਨੂੰ ਖਿਲਾਰ ਲਓ, ਆਪਾਂ ਇੱਥੇ ਰੋਡ ਤੇ ਖਲੋਤੇ ਆ ਨਾ, ਕਿਸੇ ਮਾਪੇ ਨੂੰ ਖਿਲਾਰ ਲਓ, ਪੜ੍ਹਾਈ ਪੜ੍ਹਾਈ ਨਹੀਂ ਰਹਿ ਗਈ, ਇਹਨੂੰ ਵਿੱਦਿਆ ਦੀ ਦੇਵੀ ਕਿਹਾ ਜਾਂਦਾ ਸੀ, ਹੁਣ ਮਾਪੇ ਪੜ੍ਹਾਈ ਨੂੰ ਸਿਆਪਾ ਕਹਿੰਦੇ ਆ। ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਕੰਮ ਉੱਦਾਂ ਹੀ ਚੱਲਣ ਡਿਆ ਵਾ। ਇਹ ਲੱਖ ਲੱਖ ਰੁਪਈਆ, ਵੱਡੇ ਸਕੂਲਾਂ ਦੀ ਗੱਲ ਕਰ ਰਿਹਾ, ਲੱਖ ਲੱਖ ਰੁਪਈਆ, ਸੱਤਰ ਸੱਤਰ ਹਜ਼ਾਰ ਰੁਪਈਆ ਐਡਮਿਸ਼ਨਾਂ ਮਾਪਿਆਂ ਕੋਲ ਲਿੱਤੀਆਂ ਜਾ ਰਹੀਆਂ, ਸੱਤ ਸੱਤ ਹਜ਼ਾਰ ਰੁਪਈਆ, ਛੇ ਛੇ ਹਜ਼ਾਰ ਰੁਪਈਆ ਫੀਸਾਂ ਲਿੱਤੀਆਂ ਜਾ ਰਹੀਆਂ। ਕਿਹੜੇ ਕਿਹੜੇ ਸਰਕਾਰ ਦਾ ਰੂਲ ਹੈ ਕਿ ਤੁਸੀਂ ਹਰ ਸਾਲ ਸਿਲੇਬਸ ਚੇਂਜ ਕਰੋ? ਕਦੀ ਵੀ ਨਹੀਂ ਹੋਇਆ। ਹੁਣ ਤੁਸੀਂ ਮੇਰੇ ਨਾਲ ਚੱਲੋ, ਆਪਾਂ ਦੁਕਾਨਾਂ ਵੇਖ ਲੈਂਦੇ ਹਾਂ, ਅਗਲਿਆਂ ਕੋਲ ਗੱਲ ਕਰਨ ਦਾ ਟਾਈਮ ਨਹੀਂ। ਲੋਕੀ ਚਾਰ ਚਾਰ ਘੰਟੇ ਆਪਣਾ ਕਾਰੋਬਾਰ ਛੱਡ ਕੇ ਤੇ ਲਾਈਨਾਂ 'ਚ ਖੜੇ ਹੋ ਕੇ ਨਾ, ਲਾਈਨਾਂ 'ਚ ਖੜੇ ਹੋ ਕੇ ਤੇ ਆਪਣੀ ਵੇ- ਵਾਰੀ ਦੀ ਵੇਟ ਕਰ ਰਹੇ ਆ। ਪੈਸੇ ਦੇ ਕੇ ਦਸ ਦਸ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਤੇ ਲਾਈਨ ਦੀ ਵੇਟ ਕਰ ਰਹੇ ਆ ਕਿ ਸਾਡੀ ਵਾਰੀ ਕਦੋਂ ਆਏਗੀ, ਕਦੋਂ ਸਾਡੇ ਛੋਟੇ। ਯਾਰ ਤਰਸ ਖਾਓ ਯਾਰ ਲੋਕਾਂ ਦੇ। ਤੇ ਉੱਥੇ ਮੈਂ ਇਸ ਤਰ੍ਹਾਂ ਖਲੋਤਾ ਕਾਊਂਟਰ ਤੇ, ਤੇ ਉਹ ਕੋਈ ਬੱਚਾ ਆਪਣੀ ਐਡਮਿਸ਼ਨ ਕਰਵਾਉਣ ਆਇਆ ਵਾ ਮਾਪਿਓ ਨਾਲ ਲੈ ਕੇ, ਤੇ ਉਹਨੂੰ ਕਹਿੰਦੇ ਆ ਇਹ ਤੁਹਾਡੀ ਪਚਾਸੀ ਹਜ਼ਾਰ ਰੁਪਈਆ ਐਡਮਿਸ਼ਨ ਲੱਗੇਗੀ, ਤੁਸੀਂ ਗੱਲ ਜਿਹੜੀ ਕੀਤੀ ਹੈ। ਮੈਂ ਹੈਰਾਨ ਹੋ ਗਿਆ। ਤੇ ਫੀਸ ਮਹੀਨੇ ਦੀ ਤੇਰਾਂ ਹਜ਼ਾਰ ਰੁਪਈਆ ਤਿੰਨ ਮਹੀਨੇ ਦੀ ਫੀਸ ਹੋਏਗੀ। ਤੁਸੀਂ ਦੱਸੋ ਕਿ ਮੈਂ ਕਹਿੰਦਾ ਬੋਲ ਲਫ਼ਜ਼ ਖਤਮ ਹੋ ਗਏ। ਕਹਿੰਦਾ ਕਮੈਂਟ ਮਾਰੇ ਕਿ ਸਰਕਾਰੀ ਸਕੂਲਾਂ 'ਚ ਪਾ ਦਿਓ। ਕਮਾਲ ਹੋ ਗਈ ਯਾਰ। ਸਾਰੀ ਮਤਲਬ ਸ਼ਾਹੂਕਾਰਾਂ ਦੇ ਬੱਚੇ, ਸਰਕਾਰੀ ਮੁਲਾਜ਼ਮਾਂ ਦੇ ਬੱਚੇ, ਲੀਡਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ, ਤੁਹਾਡੇ ਸਾਡੇ ਵਰਗੇ ਮਿਡਲ ਕਲਾਸ ਬੱਚੇ, ਸਾਡੇ ਸੁਪਨੇ ਨਹੀਂ ਗੇ ਕਿ ਸਾਡਾ ਬੱਚਾ ਵੀ ਤਰੱਕੀ ਕਰੇ ਕੋਈ ਚੰਗੇ ਸਕੂਲਾਂ 'ਚ। ਮੇਰੀ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਤੁਹਾਡਾ ਵਿਜ਼ਨ ਚੰਗਾ ਵਾ ਜੀ, ਸਾਡਾ ਅਸੀਂ ਇੱਕ ਪੰਜਾਬ ਵਾਸਤੇ ਚੰਗਾ ਕੰਮ ਕਰਨਾ ਚਾਹੁੰਦੇ ਹਾਂ, ਪਰ ਤੁਸੀਂ ਜ਼ਰੂਰ ਇਸ ਪਾਸੇ ਧਿਆਨ ਕਰੋ, ਪ੍ਰਾਈਵੇਟ ਸਕੂਲਾਂ ਦੀ ਇਨਕੁਆਇਰੀਆਂ ਕਰਾ ਲਓ। ਜਿਹੜੀ ਇਹ ਦੋ ਨੰਬਰਾਂ ਦੇ ਵਿੱਚ ਜਿਸ ਤਰ੍ਹਾਂ ਐਡਮਿਸ਼ਨਾਂ ਜਾਂਦੀਆਂ, ਕਿਸੇ ਨੂੰ ਫੜਨਾ ਅੱਜ ਕੱਲ੍ਹ ਇੱਕ ਮਿੰਟ ਦਾ ਕੰਮ ਹੈ। ਸਟਿੰਗ ਆਪਰੇਸ਼ਨ ਹੋ ਜਾਂਦੇ ਆ ਐਡਮਿਸ਼ਨਾਂ ਦੇ ਤੌਰ ਦੇ ਉੱਤੇ, ਦੋ ਸਕਿੰਟ ਦਾ ਹੀ ਕੰਮ ਹੈ ਕਿਸੇ ਨੂੰ ਫੜਨਾ। ਜੇ ਕਿਸੇ ਮੇਰੇ ਸਿਲੈਕਟ ਸੇਵਾ ਹੈਗੀ ਸਾਨੂੰ ਵੀ ਦੱਸ ਦਿਓ, ਮੈਂ ਤੇ ਗਰੇਵਾਲ ਸਾਹਿਬ ਵੀ ਆਪਾਂ ਤੁਹਾਡੇ ਨਾਲ ਆ ਕੇ ਤੁਹਾਡੇ ਨਾਲ ਸਾਥ ਪੂਰਾ ਦੇਵਾਂਗੇ ਸਰਕਾਰ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ, ਤਾਂ ਤੁਸੀਂ ਦੇਖ ਰਹੇ ਹੋ punjabi lok channel. ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀ ਨੂੰ ਲੈ ਕੇ ਹਰ ਕੋਈ ਜਿਹੜਾ ਪਰਿਵਾਰ ਆ, ਹਰ ਕੋਈ ਜਿਹੜਾ ਮਾਂ-ਬਾਪ ਆ, ਉਹ ਦੁਖੀ ਆ। ਅੱਜ ਇਸ ਮੁੱਦੇ ਦਾ ਗੱਲਬਾਤ ਕਰਾਂਗੇ। ਸਾਡਾ ਗੱਲਬਾਤ ਕਰਨ ਨੂੰ ਤਿਆਰ ਨੇ ਅਨਿਲ ਵਿਸ਼, ਜਿਹੜੇ ਕਿ ਸਮਾਜ ਸੇਵੀ ਹੈ। ਅਕਸਰ ਹੀ ਜਿਹੜੇ ਕਿ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਅਕਸਰ ਹੀ ਲੋਕਾਂ ਦੀ ਜਨਤਾ ਦੀ ਕਚਹਿਰੀ ਵਿੱਚ ਆਉਂਦੇ ਨੇ। ਅੱਜ ਇਹ ਅਹਿਮ ਮੁੱਦਾ ਜਿਹੜਾ ਕਿ ਬੜਾ ਖਾਸ ਮੁੱਦਾ ਬਣਿਆ ਹੋਇਆ ਹਰ ਮਾਂ-ਬਾਪ ਦਾ, ਉਸ ਮੁੱਦੇ ਦਾ ਚਰਚਾ ਕਰਾਂਗੇ। ਅਨਿਲ ਵਿਸ਼ ਜੀ ਸਾਡੇ ਨਾਲ ਨੇ, ਗੱਲਬਾਤ ਕਰਦਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਹੈ ਗਰੇਵਾਲ ਸਾਹਿਬ ਤੁਹਾਡਾ, ਬਹੁਤ ਬਹੁਤ ਧੰਨਵਾਦ ਹੈ punjabi lok channel ਦਾ, ਜਿਹੜੇ ਲੋਕਾਂ ਦੇ ਮੁੱਦੇ ਚੁੱਕਦੇ ਆ ਤੇ ਮੁ- ਮ- ਪ- ਅ, ਲੋਕਾਂ ਦੇ ਮੁੱਦਿਆਂ ਉੱਤੇ ਗੱਲ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਸਾਰੇ ਪਾਸੇ ਇੱਕੋ ਹੀ ਮੁੱਦਾ ਅੱਜ ਕੱਲ੍ਹ ਛਾਇਆ ਪਿਆ ਵਾ, ਅ, ਸਕੂਲ ਦੀਆਂ ਐਡਮਿਸ਼ਨਾਂ, ਯੂਨੀਫਾਰਮਾਂ, ਕਿਤਾਬਾਂ, ਇਹੀ ਚੀਜ਼ਾਂ ਅੱਜ ਕੱਲ੍ਹ ਹਰ ਪਾਸੇ ਵੇਖਣ ਨੂੰ ਮਿਲਦੀਆਂ। ਵੱਡੀਆਂ ਵੱਡੀਆਂ ਲਾਈਨਾਂ ਸਕ- ਅ, ਜਿਹੜੀਆਂ ਦੁਕਾਨਾਂ ਕਿਤਾਬਾਂ ਦੀਆਂ ਉਹਦੇ ਬਾਹਰ ਵੇਖਣ ਨੂੰ ਮਿਲਦੀਆਂ। ਤੁਸੀਂ ਵੇਖੋਗੇ ਲੋਕੀ ਪਰਚੀ ਕਟਾਉਣ ਜਾ ਰਹੇ ਪੈਸੇ ਦੇ ਕੇ ਕਿ ਇਹ ਮੇਰੀ ਪਰਚੀ ਕੱਟ ਦਿਓ, ਤੇ ਦੁਕਾਨਦਾਰ ਕਹਿੰਦਾ ਅੱਧੇ ਘੰਟੇ ਬਾਅਦ ਆਇਓ, ਹਜੇ ਟਾਈਮ ਨਹੀਂਗਾ ਪਰਚੀ ਕੱਟਣ ਦਾ ਵੀ। ਇਹ ਹਾਲਾਤ ਬਣਾਏ ਕਿੰਨਾ ਵਾ? ਇਸ ਹਾਲਾਤਾਂ ਨੂੰ ਜਦੋਂ ਆਪਾਂ ਵੇਖਦੇ ਹਾਂ, ਬੜਾ ਮਨ ਨੂੰ ਦੁੱਖ ਹੁੰਦਾ ਵਾ ਕਿ ਸ- ਬਹੁਤ ਜ਼ੋਰ ਲਾਇਆ ਸਰਕਾਰਾਂ ਨੇ। ਅ, ਇੱਕ ਪ੍ਰਾਈਵੇਟ ਸਕੂਲ, ਸਾਨੂੰ ਵੀ ਪਤਾ ਵਾ, ਸਕੂਲ ਔਰ ਮੈਡੀਕਲ ਇੱਕ ਮਾਫੀਆ ਬਣ ਚੁੱਕਿਆ ਵਾ, ਇੱਕ ਬਹੁਤ ਵੱਡਾ ਕਾਰੋਬਾਰ ਦਾ ਜਰੀਆ ਬਣ ਚੁੱਕਿਆ ਵਾ। ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਸਕੂਲ ਖੁੱਲ੍ਹਦੇ ਪਏ ਆ, ਔਰ ਕਿਉਂ ਖੁੱਲ੍ਹਦੇ ਪਏ ਆ, ਇਹਨਾਂ ਦੇ ਕਮਾਈ ਦਾ ਕੀ ਸਾਧਨ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਵਾ। ਆਪਾਂ ਇਸ ਬਾਰੇ ਬਾਅਦ 'ਚੋਂ ਗੱਲ ਕਰਾਂਗੇ, ਪਰ ਅੱਜ ਜਿਹੜੀ ਅਸੀਂ ਗੱਲ ਕਰਨ ਆਏ ਆ uniform ਤੇ ਕਿਤਾਬਾਂ ਦੀ ਅੰਨੀ ਲੁੱਟ। ਆਪਾਂ ਹਰ ਸਾਲ ਖਬਰ ਕਰਦੇ ਹਾਂ ਇਹ ਚੀਜ਼ ਦੇ ਉੱਤੇ, ਤੁਸੀਂ ਆਪਾਂ ਹਰ ਸਾਲ ਇਸ ਚੀਜ਼ ਤੇ ਰੌਲਾ ਪਾਉਂਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਨਾਲ, ਮਿਡਲ ਕਲਾਸ ਨਾਲ, ਗਰੀਬ ਨਾਲ ਹਰ ਵਾਰੀ ਇਹ ਜਿਹੜੀ uniform ਹੈ, ਸਕੂਲ ਬੈਗ ਹੈ, ਐਡਮਿਸ਼ਨਾਂ ਦੇ ਨਾਮ ਤੇ ਜਦੋਂ ਇੱਕ ਵਾਰੀ ਬੱਚੇ ਨੇ ਤੁਹਾਡੇ ਸਕੂਲ 'ਚ ਐਡਮਿਸ਼ਨ ਲੈ ਲਈ, ਫਿਰ ਤੁਸੀਂ ਕਹਿੰਦੇ ਹੋ ਨਵੀਂ ਕਲਾਸ ਆਈ ਹੈ ਜੀ, ਨਵਾਂ ਐਡਮਿਸ਼ਨ ਕਰਵਾਓ। ਭਾਵੇਂ ਥੋੜ੍ਹੇ ਪੈਸੇ ਲੈਂਦੇ ਹੋ ਪਰ ਬਹੁਤੇ ਲੈਂਦੇ ਹੋ, ਤੁਸੀਂ ਇੱਕ ਬਹਾਨਾ ਤੇ ਰੱਖਿਆ ਨਾ ਪੈਸੇ ਲੈਣ ਦਾ। ਮਤਲਬ ਸਕੂਲ 'ਚ ਬੱਚਾ ਐਂਟਰ ਕਰਦਾ ਵਾ, ਔਰ ਮੈਨੂੰ ਲੱਗਦਾ ਵਾ ਕਿ ਸਕੂਲਾਂ ਦੀ ਮੈਨੇਜਮੈਂਟ ਜਿਹੜਾ ਪ੍ਰਿੰਸੀਪਲ ਨੂੰ ਬਿਠਾ ਕੇ ਇਹੀ ਸੋਚਦੇ ਰਹਿੰਦੇ ਆ ਕਿ ਅਸੀਂ ਮਾਂ ਜਿਹੜੀ ਮਾਂ ਪਿਓ ਦੇ ਜੇਬੇ 'ਚੋਂ ਪੈਸੇ ਕਿਵੇਂ ਕੱਢ ਸਕਦੇ ਹਾਂ, ਕੋਈ ਸਾਨੂੰ ਨਵਾਂ ਕੋਈ ਆਈਡੀਆ ਦਿਓ, ਕੋਈ ਨਵੀਂ ਗੱਲ ਦਿਓ। ਤੁਸੀਂ ਦੇਖੋ ਕਿ ਪੁਰਾ ਜਦੋਂ ਅਸੀਂ ਛੋਟੇ ਸੀਗੇ, ਤੁਸੀਂ ਅਸੀਂ, ਸਾਡੀ ਉਮਰ ਇੱਕੋ ਜੀ, ਅਸੀਂ ਜਦੋਂ ਪੜ੍ਹਾਈ ਕਰਨ ਜਾਂਦੇ ਸੀ ਨਾ, ਤੇ ਜਦੋਂ ਨਵੇਂ ਸਾਲ ਦੀਆਂ ਬੁੱਕਾਂ ਲੱਗਦੀਆਂ ਸੀ ਨਾ, ਤੇ ਪੁਰਾਣੀਆਂ ਬੁੱਕਾਂ ਅਸੀਂ ਚੌਥੇ ਭਾਅ ਦੇ ਵੇਚ ਦਿੰਦੇ ਸੀ ਤੇ ਦੋ ਅੱਧੇ ਰੇਟ ਦੇ ਉੱਤੇ ਪੁਰਾਣੀਆਂ ਬੁੱਕਾਂ ਨਵੀਆਂ ਲੈ ਲੈਂਦੇ ਸੀ ਨਵੀਂ ਕਲਾਸ ਦੀਆਂ। ਇੱਦਾਂ ਹੀ ਹੁੰਦਾ ਸੀ ਨਾ, ਤੇ ਮਾਪਿਓ ਤੇ ਵੀ ਕੋਈ ਬੋਝ ਨਹੀਂ ਤੇ ਗਰੀਬ ਆਦਮੀ ਦਾ, ਮਿਡਲ ਕਲਾਸ ਬੰਦੇ ਸਾਡੇ ਤੇ ਵੀ ਕੋਈ ਬੋਝ ਨਹੀਂ ਸੀ ਹੁੰਦਾ। ਮਤਲਬ ਮੰਨ ਲਓ ਕਿ ਡੇਢ ਸੌ ਦੀ ਬੁੱਕ ਹੋਈ ਤੇ ਪੰਜਾਹ ਰੁਪਏ ਮਿਲ ਜਾਂਦੇ ਸੀ ਪੁਰਾਣੀ ਦੇ, ਤੇ ਪਚੱਤਰਾਂ ਦੀ ਨਵੀਂ ਲੈ ਲੈਂਦੇ ਸੀ। ਹੁਣ ਕੀ ਬਣਾਤਾ ਵਾ ਸਕੂਲਾਂ ਨੇ ਇੱਕ, ਦੇਖੋ ਤੁਸੀਂ ਮਾਫੀਆ, ਮੈਂ ਜਿੱਦਾਂ ਤੁਹਾਨੂੰ ਕਹਿ ਰਿਹਾ, ਸਕੂਲ ਮਾਫੀਆ ਕੀ ਬਣ ਗਿਆ ਕਿ ਸੈੱਟ ਪੂਰਾ ਦਿੰਦੇ ਆ। ਆਮ ਤੁਸੀਂ ਹੈਰਾਨ ਹੋ ਜਾਓਗੇ, ਨਰਸਰੀ ਦੇ ਬੱਚੇ ਦਾ ਜਿਹੜਾ ਸੈੱਟ ਹੈ ਚਾਰ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਸਕੂਲ ਦਾ ਸੈੱਟ ਹੈਗਾ ਵਾ। ਉਸ ਤੋਂ ਬਾਅਦ ਉਹਦੇ ਵਿੱਚ ਆਉਂਦਾ ਜੇ ਬੈਗ, uniform, ਐਡਮਿਸ਼ਨ, ਟਿਫਨ, ਪਾਣੀ ਦੀਆਂ ਬੋਤਲਾਂ। ਔਰ ਦੇਖੋ ਤੁਸੀਂ ਕਿ ਹਰ ਸਾਲ ਕਈ ਸਕੂਲ ਇਹੋ ਜਿਹੇ ਆ, ਹਰ ਸਾਲ uniform ਦਾ ਕਲਰ ਚੇਂਜ ਕਰ ਦਿੰਦੇ ਆ। ਔਰ ਮੈਂ ਤੁਹਾਨੂੰ ਅੱਜ ਕਿਤਾਬਾਂ ਦੀ ਗੱਲ ਕਰਾਂ, ਜਿਹੜੀ ਆਪਾਂ ਸੈੱਟ ਦੀ ਗੱਲ ਕੀਤੀ ਹੈ, ਆਪਾਂ ਕਹਿੰਦੇ ਆ ਨਾ ਕਿ ਸਿਲੇਬਸ ਚੇਂਜ ਕਰਤਾ, ਮੈਨੂੰ ਦੱਸੋ ਕਿਹੜਾ ਇੰਡੋਨੇਸ਼ੀਆ ਤੋਂ ਸਿਲੇਬਸ ਆ ਜਾਂਦਾ ਵਾ? ਸਿਲੇਬਸ ਤੇ ਇਹੀ ਹੈ ਨਾ ਜਿਹੜਾ ਪ- ਜਿਹੜਾ ਪੰਜਾਬ ਦੇ ਵਿੱਚ ਜ- ਜਿਹੜਾ ਸਕੂਲਾਂ 'ਚ ਚੱਲਦਾ, ਉਹੀ ਸਿਲੇਬਸ ਹੈ ਨਾ। ਜਾਣ ਕੇ ਇੱਕ ਜਾਂ ਦੋ ਬੁੱਕਾਂ ਦਾ ਸਿਲੇਬਸ ਚੇਂਜ ਕਰ ਦਿੱਤਾ ਜਾਂਦਾ ਸਾਰਾ। ਕਹਿ ਦਿੰਦਾ ਉਹ ਦੁਕਾਨਦਾਰ ਕੀ ਕਰਦਾ ਵਾ? ਦੁਕਾਨਦਾਰ ਕਹਿੰਦਾ ਮੈਂ ਦੋ ਬੁੱਕਾਂ ਨਹੀਂ ਦੇ ਸਕਦਾ, ਮੈਂ ਤੁਹਾਨੂੰ ਪੂਰਾ ਸੈੱਟ ਦੇਵਾਂਗਾ। ਸੈੱਟ ਦੇ ਕਰਕੇ ਸੱਤ ਤੋਂ ਅੱਠ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਮਨ ਮਰਜ਼ੀ ਦੇ ਰੇਟ ਲਿੱਤੇ ਜਾਂਦੇ ਆ। ਜਿਸ ਬੁੱਕ ਦੀ ਮਾਰਕੀਟ ਦੇ ਵਿੱਚ ਕੀਮਤ ਪੱਚੀ ਰੁਪਏ ਨਹੀਂ ਗੀ, ਉਹ ਮ- ਕਿਉਂਕਿ ਮੋਨੋਪੋਲੀ ਹੈ, ਉਹ ਮ- ਸਕੂਲ ਨੇ ਪੱਕੇ ਆਪਣੇ ਦੋ ਤਿੰਨ ਰੱਖੇ ਆ। ਹਰ ਵਾਰੀ ਆਪਾਂ ਇਸ ਚੀਜ਼ ਨੂੰ ਪਿੱਟਦੇ ਆ।
ਪਰ ਅਨਿਲ ਜੀ, ਮੈਂ ਤੁਹਾਡੀ ਗੱਲ ਪਿੱਛੇ ਟੋਕਣਾ ਚਾਹਾਂਗਾ। ਅਸੀਂ ਅਕਸਰ ਦੇਖਦੇ ਵੀ ਜਦੋਂ ਵੀ ਕਿਤੇ ਮਾਂ-ਬਾਪ ਬੱਚਿਆਂ ਦੀਆਂ ਕਿਤਾਬਾਂ ਜਾਂ ਬੱਚਿਆਂ ਦੀਆਂ uniform ਵਗੈਰਾ ਲੈਣ ਜਾਂਦੇ ਨੇ, ਸਕੂਲ ਵਾਲੇ ਇੱਕ ਮੋਹਰ ਲਾ ਦਿੰਦੇ ਨੇ ਵੀ ਤੁਸੀਂ ਫਲਾਣੀ ਦੁਕਾਨ ਤੋਂ ਹੀ ਜਾ ਕੇ ਲੈਣਾ, ਹੋਰ ਕਿਤੋਂ ਨਹੀਂ ਲੈਣਾ।
ਜੀ ਜੀ
ਕਿਉਂ ਇਸ ਤਰ੍ਹਾਂ ਮਾਂ-ਬਾਪ ਨੂੰ ਬਾਉਂਡ ਕਿਉਂ ਕਰਦੇ ਨੇ? ਮਾਂ-ਬਾਪ ਨੂੰ ਆਜ਼ਾਦੀ ਆ, ਜੇਕਰ ਤੁਹਾਡੇ ਸਕੂਲ ਬੱਚਾ ਪੜ੍ਹਦਾ ਵਾ, ਉਹ ਜਿੱਥੇ ਮਰਜ਼ੀ ਜਾ ਕੇ ਕਿਤਾਬਾਂ ਲੈ ਸਕਦਾ, ਜਿੱਥੇ ਮਰਜ਼ੀ uniform ਲੈ ਸਕਦਾ ਵਾ। ਕਿਉਂ ਬਾਉਂਡ ਕਰ ਦਿੰਦੇ ਵੀ ਤੁਸੀਂ ਉੱਥੇ ਜਾ ਕੇ ਲਿਓ? ਅਜਿਹਾ ਕੀ ਕਾਰਨ ਮਿਲਦਾ? ਦਰਸ਼ਕਾਂ ਨੂੰ ਸਾਂਝਾ ਕਰਦੇ ਗੱਲ ਇਹ।
ਗਰੇਵਾਲ ਜੀ, ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਵਾ ਕਿ ਮਾਫੀਆ ਚੱਲਦਾ ਪਿਆ ਵਾ। ਜਦੋਂ ਇੱਕ ਦੁਕਾਨ ਤੋਂ ਸ- ਤੁਸੀਂ ਕਹਿ ਦਿੰਦੇ ਹੋ ਕ- ਇੱਕ ਟਰੈਕ ਸੂਟ ਬੱਚੇ ਦਾ ਵਾ, ਮੈਂ ਆਪਣੇ ਬੱਚੇ ਦੀ ਗੱਲ ਕਰਦਾ, ਟਰੈਕ ਸੂਟ ਹੈ ਸੋਲਾਂ ਸੌ ਰੁਪਏ ਦਾ, ਤੁਸੀਂ ਦੱਸੋ ਕਿ ਇੱਕੋ ਹੀ ਦੁਕਾਨ ਤੋਂ ਮਿਲਣਾ। ਤੁਸੀਂ ਜਦੋਂ ਉਹਦੇ ਕੋਲ ਜਾਣਾ ਲੈਣ, ਉਹਦੇ ਬਾਅਦ ਹੀ ਤੁਹਾਨੂੰ ਖਲੋ ਕੇ ਲਾਈਨ 'ਚ ਲੱਗ ਕੇ ਪੈਸੇ ਖਰਚ ਕੇ, ਤੇ ਉਹ ਤੁਹਾਨੂੰ ਭਾਵੇਂ ਛੇ ਹਜ਼ਾਰ ਦਾ ਸੈੱਟ ਲਾ ਦੇ, ਭਾਵੇਂ ਸੱਤ ਹਜ਼ਾਰ ਦਾ ਲਾ ਦੇ, ਤੁਹਾਨੂੰ ਲੈਣਾ ਪੈਣਾ। ਜਾਂ ਤਾਂ ਤੁਸੀਂ ਖੁੱਲ੍ਹਾ ਕਰ ਦਿਓ ਕਿ ਜਿਹੜਾ ਮਰਜ਼ੀ ਜਿਹੜੇ ਮਰਜ਼ੀ ਦੁਕਾਨ ਤੋਂ ਲੈ ਸਕਦਾ, ਕੰਪੀਟੀਸ਼ਨ ਹੋਵੇ, ਕੋਈ ਬੱਚਿਆਂ ਦੇ ਚਾਰ ਪੈਸੇ ਬਚਣ ਮਾਪੇ। ਯਾਰ ਤੁਸੀਂ ਪੈਸੇ ਕਮਾਉਂਦੇ ਹੋ, ਤੁਸੀਂ ਰੋਜ਼ਗਾਰ ਬਣਾਇਆ ਵਾ ਸਿੱਖਿਆ ਨੂੰ, ਕੋਈ ਗੱਲ ਨਹੀਂ, ਪਰ ਕਮ ਸੇ ਕਮ ਪੰਜਾਬ ਦੇ ਲੋਕਾਂ ਦਾ ਕੁਛ ਤੇ ਸੋਚੋ। ਮਿਡਲ ਕਲਾਸ ਫੈਮਲੀਆਂ, ਗਰੀਬ ਤਬਕਾ ਕਿਸ ਤਰ੍ਹਾਂ ਕਿਤਾਬਾਂ, uniform, ਹਰ ਸਾਲ ਹਰ ਸਾਲ ਬੱਚੇ ਦੀ ਸਕੂਲ ਦੀ ਐਡਮਿਸ਼ਨ। ਤੁਸੀਂ ਕਿਸੇ ਮਾਪੇ ਨੂੰ ਖਿਲਾਰ ਲਓ, ਆਪਾਂ ਇੱਥੇ ਰੋਡ ਤੇ ਖਲੋਤੇ ਆ ਨਾ, ਕਿਸੇ ਮਾਪੇ ਨੂੰ ਖਿਲਾਰ ਲਓ, ਪੜ੍ਹਾਈ ਪੜ੍ਹਾਈ ਨਹੀਂ ਰਹਿ ਗਈ। ਇਹਨੂੰ ਵਿੱਦਿਆ ਦੀ ਦੇਵੀ ਕਿਹਾ ਜਾਂਦਾ ਸੀ, ਹੁਣ ਮਾਪੇ ਉਹ ਪੜ੍ਹਾਈ ਨੂੰ ਸਿਆਪਾ ਕਹਿੰਦੇ ਆ, ਪੈ ਗਿਆ ਸਿਆਪਾ। ਤੇ
ਪਰ ਗੱਲ ਕਰੀ ਕਿਸ ਤਰ੍ਹਾਂ ਦੇਖਦੇ ਹੋ, ਸਿੱਖਿਆ ਦਾ ਮੰਦਰ ਕਿਹਾ ਜਾਂਦਾ ਸੀ, ਅਸੀਂ ਦੇਖਦੇ ਹਾਂ, ਤੁਸੀਂ ਵੀ ਪੜ੍ਹਾਈਆਂ ਕੀਤੀਆਂ, ਅਸੀਂ ਵੀ ਪੜ੍ਹਾਈਆਂ ਕੀਤੀਆਂ। ਜਦੋਂ ਕਿ ਸਕੂਲ ਜਾਣਾ, ਸਕੂਲ ਦੇ ਜਿਹੜਾ ਦਰਵਾਜ਼ਾ ਹੁੰਦਾ ਸੀ, ਮੱਥਾ ਟੇਕ ਕੇ ਅੰਦਰ ਲੰਘੀਦਾ ਸੀ। ਕਹਿੰਦੇ ਸਿੱਖਿਆ ਦਾ ਮੰਦਰ ਆ, ਇੱਥੇ ਸਾਡੇ ਗੁਰੂ ਹੈ ਜਿਹੜੇ ਸਾਨੂੰ ਸਿੱਖਿਆ ਦਿੰਦੇ ਆ, ਸਾਨੂੰ ਪੜ੍ਹਾਈ ਦਿੰਦੇ ਨੇ, ਇਹਨਾਂ ਕੋਲ ਪੜ੍ਹ ਲਿਖ ਕੇ ਅਸੀਂ ਵੱਡੇ ਵੱਡੇ ਅਫਸਰ ਬਣਨਾ, ਵੱਡੇ ਵੱਡੇ ਅਹੁਦੇ ਤੇ ਆਉਣਾ ਵਾ। ਪਰ ਅੱਜ ਕੱਲ੍ਹ ਸਕੂਲ ਦਾ ਮਾਹੌਲ ਇਸ ਤਰ੍ਹਾਂ ਬਣ ਗਿਆ, ਬਿਜ਼ਨਸ ਤੱਕ ਕਰਨ ਲੱਗ ਪਏ ਨੇ। ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਨਹੀਂ ਵੀ ਜਿਹੜੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ? ਅਸੀਂ ਦੇਖਦੇ ਹਰ ਸਾਲ ਤੁਸੀਂ ਵੀ ਇਸ ਚੀਜ਼ ਨੂੰ ਲੈ ਕੇ ਰੂਬਰੂ ਹੁੰਦੇ ਹੋ, ਲੋਕਾਂ ਦੇ ਦਰਸ਼ਕਾਂ ਸਾਹਮਣੇ ਹੁੰਦੇ ਹੋ, ਪਰ ਕਹਿੰਦੇ ਵੀ ਪਰਨਾਲਾ ਉੱਥੇ ਉੱਥੇ ਆ, ਕਿਸੇ ਨੂੰ ਅਸਰ ਨਹੀਂ ਲੱਗਦਾ। ਕਿਉਂ ਬਾਰ-ਬਾਰ ਜਿਹੜਾ ਵੀ ਤੁਹਾਨੂੰ ਇਹ ਦਰਸ਼ਕਾਂ ਸਾਹਮਣੇ ਗੱਲ ਲਿਆਉਣੀ ਪੈਂਦੀ? ਲੋਕਾਂ ਦਾ ਅਹਿਮ ਮੁੱਦਾ ਬਣ ਜਾਂਦਾ ਵਾ ਇਸ ਚੀਜ਼ ਨੂੰ। ਅੱਜ ਕੱਲ੍ਹ ਦੇ ਜ਼ਮਾਨੇ ਜਿੱਥੇ ਰੋਟੀ ਮਹਿੰਗੀ ਹੋ ਚੁੱਕੀ ਆ, ਲੋਕੀ ਰੋਟੀ ਦੇ ਲਾਲੇ ਪਏ ਨੇ, ਉੱਥੇ ਅੱਜ ਬੱਚਿਆਂ ਦੀਆਂ ਮਹਿੰਗੀਆਂ ਮਹਿੰਗੀਆਂ ਪੜ੍ਹਾਈਆਂ, ਮਹਿੰਗੀਆਂ ਮਹਿੰਗੀਆਂ ਕਿਤਾਬਾਂ, ਮਾਂ-ਬਾਪ ਦਾ ਜਿਹੜਾ ਕਿ ਸਿਰਦਰਦ ਬਣੀ ਪਈ ਆ ਵੀ ਬੱਚਿਆਂ ਦੀ ਇਹ ਪਾਲਣ ਪੋਸ਼ਣ ਦੇ ਕਰਨਾ ਕਰਨਾ, ਬੱਚਿਆਂ ਦੀ ਪੜ੍ਹਾਈ ਕਿੱਥੋਂ ਕਰਾਈਏ?
ਫਿਰ ਵੇਖੋ, ਅਨਸੈਸਰੀ ਹੈ, ਕੋਈ ਜ਼ਰੂਰਤ ਨਹੀਂ ਗੀ, ਸਿਲੇਬਸ ਚੱਲਦਾ ਪਿਆ ਵਾ ਤੇ ਉਹੀ ਬੱਚਿਆਂ ਨੂੰ ਤੁਸੀਂ ਸਕੂਲ ਤੇ ਵਾਪਸ ਲੈ ਲਓ। ਕਿਤਾਬਾਂ ਕੋਈ ਖਰਾਬ ਤਾਂ ਨਹੀਂ ਹੋ ਜਾਂਦੀ? ਤੁਹਾਡੇ ਬੱਚੇ ਵੀ ਪੜ੍ਹਦੇ ਆ ਕਿ ਅਸੀਂ ਬੁੱਕਾਂ ਪਾੜ ਦਿੰਦੇ ਆ, ਉਹੀ ਬੁੱਕਾਂ ਤੁਸੀਂ ਵਾਪਸ ਲੈ ਲਓ ਅੱਧੇ ਰੇਟ ਤੇ, ਫਿਰ ਉਹਨੂੰ ਅੱਧੇ ਰੇਟ ਤੇ ਕੋਈ ਨਵੀਆਂ ਬੁੱਕਾਂ ਦੇ ਦਿਓ ਯਾਰ, ਅਗਲੇ ਬੱਚਿਆਂ ਦੇ ਕੰਮ ਆ ਜਾਏਗੀ ਸੇਮ ਕਲਾਸ। ਤੁਸੀਂ ਜਾਣ ਬੂਝ ਕੇ ਯੂਨੀਫਾਰਮਾਂ ਦੇ, ਬੈਗਾਂ ਦੇ, ਕਿਤਾਬਾਂ 'ਚ ਨਵਾਂ ਇੱਕ ਅੱਧੀ ਬੁੱਕ ਐਡ ਕਰਕੇ ਪੂਰਾ ਸੈੱਟ ਮਾਪਿਆਂ ਨੂੰ ਬਦਲਣ ਤੇ ਮਜਬੂਰ ਕਰਦੇ ਹੋ। ਇੰਨਾ ਨਾ ਯਾਰ ਕਰੀਏ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਕੰਮ ਉੱਦਾਂ ਹੀ ਚੱਲਣ ਡਿਆ ਵਾ, ਇਹ ਲੱਖ ਲੱਖ ਰੁਪਈਆ, ਵੱਡੇ ਸਕੂਲਾਂ ਦੀ ਗੱਲ ਕਰ ਰਿਹਾ, ਲੱਖ ਲੱਖ ਰੁਪਈਆ, ਸੱਤਰ ਸੱਤਰ ਹਜ਼ਾਰ ਰੁਪਈਆ ਐਡਮਿਸ਼ਨਾਂ ਮਾਪਿਆਂ ਕੋਲ ਲਿੱਤੀਆਂ ਜਾ ਰਹੀਆਂ, ਸੱਤ ਸੱਤ ਹਜ਼ਾਰ ਰੁਪਈਆ, ਛੇ ਛੇ ਹਜ਼ਾਰ ਰੁਪਈਆ ਫੀਸਾਂ ਲਿੱਤੀਆਂ ਜਾ ਰਹੀਆਂ। ਮੈਂ ਵੇਖਿਆ ਵਾ ਸਰਕਾਰੀ ਹਸਪਤਾਲਾਂ ਦੇ ਵਿੱਚ ਬੜਾ ਵਧੀਆ ਇੰਤਜ਼ਾਮ ਕੀਤਾ ਵਾ ਸ- ਅ, ਸਰਕਾਰ ਨੇ ਕਿ ਪ੍ਰਾਈਵੇਟ ਹਸਪੀਟਲ ਨੂੰ ਕੋਈ ਦਵਾਈ ਨਹੀਂ ਲ- ਡਾਕਟਰ ਲਿਖ ਕੇ ਦੇ ਸਕਦਾ, ਵਧੀਆ ਗੱਲ ਕੀਤੀ ਹੈ। ਮੈਂ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਵਾਂ, ਹਰ ਕਿਸੇ ਮਾਪਿਓ ਦਾ ਦਰਦ ਬਣ ਚੁੱਕਿਆ ਵਾ ਇੱਕ ਇੱਕ ਜਿਹੜਾ ਇਹ ਸਿਸਟਮ ਬਣ ਗਿਆ ਵਾ ਸਕੂਲਾਂ ਦਾ ਸਿਸਟਮ। ਮੇਰਾ ਮੈਂ ਤੁਹਾਨੂੰ ਜਿਹੜੀ ਗੱਲ ਪਹਿਲਾਂ ਕੀਤੀ ਹੈ ਕਿ ਪ੍ਰਾਈਵੇਟ ਸਕੂਲ ਦੀ ਮੈਨੇਜਮੈਂਟ, ਪ੍ਰਿੰਸੀਪਲ ਇਹੀ ਮੀਟਿੰਗਾਂ ਕਰਦੇ ਰਹਿੰਦੇ ਆ ਕਿ ਕੋਈ ਨਵਾਂ ਤਰੀਕਾ ਲਿਆਓ, ਮਾਪਿਓ ਨੂੰ ਆਪਾਂ ਸ਼ਦਾਈ ਕਿੱਦਾਂ ਬਣਾ ਸਕਦੇ ਹਾਂ। ਮਾਪਿਓ ਦੇ ਜੇਬ ਚੋਂ ਅਸੀਂ, ਕਈ ਸਕੂਲਾਂ ਦੀ ਗੱਲ ਕਰ ਰਹੇ ਹਾਂ ਕਿ ਮਾਪਿਓ ਦੇ ਜੇਬਾਂ ਚੋਂ ਅਸੀਂ ਪੈਸੇ ਕਿਵੇਂ ਕਢਾ ਸਕਦੇ ਹਾਂ, ਸਾਨੂੰ ਨਵੀਂ ਕੋਈ ਰਾਹ ਦੱਸੋ। ਦੱਸੋ ਮੈਨੂੰ ਕਿਹੜੇ ਕਿਹੜੇ ਸਰਕਾਰ ਦਾ ਰੂਲ ਹੈ ਕਿ ਤੁਸੀਂ ਹਰ ਸਾਲ ਸਿਲੇਬਸ ਚੇਂਜ ਕਰੋ? ਕਦੀ ਵੀ ਨਹੀਂ ਹੋਇਆ। ਬੱਚੇ ਜਿਹੜੇ ਪੜ੍ਹਾਈਆਂ ਕਰਕੇ, ਫਿਰ ਤੁਸੀਂ ਗੱਲ ਹੋਰ ਦੱਸਾਂ ਮੈਂ, ਐਸੇ ਕੰਮਾਂ ਕਰਕੇ, ਵੱਡੀਆਂ ਵੱਡੀਆਂ ਡਿਗਰੀਆਂ ਕਰਕੇ, ਮੈਂ ਤੁਹਾਨੂੰ ਅੱਜ ਇਸ ਚੀਜ਼ ਦੇ ਬਾਰੇ ਵੀ ਥੋੜ੍ਹੀ ਜਿਹੀ ਆਪਾਂ ਨੌਲੇਜ ਕਰੀਏ ਕਿ ਕਿਤਾਬਾਂ ਪੜ੍ਹਾਈ ਦੇ ਵੱਲੋਂ ਲੋਕਾਂ ਦਾ ਮੋਹ ਕਿਉਂ ਟੁੱਟਣ ਡਿਆ, ਪਲੱਸ ਟੂ ਕਰਕੇ ਬੱਚੇ ਬਾਹਰ ਕਿਉਂ ਜਾ ਰਹੇ? ਐਸੇ ਕਰਕੇ ਬੀਐਡ, ਐਮਐਸਸੀ, ਐਮਸੀਏ ਇਹੋ ਜਿਹੀਆਂ ਡਿਗਰੀਆਂ ਕਰਕੇ ਬੱਚੇ ਪ੍ਰਾਈਵੇਟ ਸਕੂਲਾਂ 'ਚ, ਪ੍ਰਾਈਵੇਟ ਦੁਕਾਨਾਂ ਦੇ ਉੱਤੇ ਸੱਤ ਸੱਤ ਹਜ਼ਾਰ ਰੁਪਏ ਨੂੰ ਜੌਬ ਕਰਨ ਨੂੰ ਮਜਬੂਰ ਹੈ। ਤੁਸੀਂ ਮੰਨਦੇ ਹੋ, ਪੰਜ ਪੰਜ ਲੱਖ ਰੁਪਏ ਦੀਆਂ ਡਿਗਰੀਆਂ ਕਰਕੇ, ਸੱਤ ਸੱਤ ਲੱਖ ਰੁਪਏ ਦੀਆਂ। ਹੁਣ ਤੁਸੀਂ ਇੱਕ ਵੱਡੇ ਕਾਲਜਾਂ 'ਚ ਇੱਕ ਵਾਰੀ ਚੱਕਰ ਤੇ ਮਾਰ ਕੇ ਵੇਖੋ, ਤਰਲੇ ਮਾਰਨ ਦੇ ਕਾਲਜਾਂ ਵਾਲੇ ਕਿ ਆਓ ਡਿਗਰੀਆਂ ਕਰ ਲਓ, ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਡਿਗਰੀਆਂ ਕਰਕੇ ਨੌਕਰੀਆਂ ਨਹੀਂ ਗਈਆਂ ਇੱਥੇ, ਨੌਕਰੀ ਉਹੀ ਮਿਲਣੀ ਹੈ। ਸਕੂਲ 'ਚ ਕਰ ਲੋਗੇ ਪ੍ਰਾਈਵੇਟ ਦੇ ਵਿੱਚ ਕੋਈ ਟੀਚਰ ਲੱਗ ਵਾਸਤੇ ਤੇ ਉਹ ਕਹਿੰਦਾ ਸੱਤ ਹਜ਼ਾਰ ਰੁਪਏ ਦੇ ਦਾਂਗੇ, ਤੇ ਉਹਦੀ ਡਿਗਰੀ ਪਤਾ ਕੀ ਮੰਗਦੇ ਆ? ਬੀਐਡ ਕੀਤੀ ਆ, ਮਾਸਟਰ ਕੀਤੀ ਜੇ, ਹੋਰ ਕਿਹੜੀ ਡਿਗਰੀ ਕੀਤੀ ਹੈ? ਚਾਰ ਡਿਗਰੀਆਂ ਉਹਦੇ ਕੋਲ ਮੰਗਦੇ ਆ ਅਗਲੇ ਕੋ ਪੜ੍ਹਾਉਣ ਕੋਈ ਟੀਚਰ ਦੀ ਇੰਟਰਵਿਊ ਵਾਸਤੇ, ਤੇ ਉਹਦੇ ਤਨਖਾਹ ਦੀ ਗੱਲ ਜਦੋਂ ਹੁੰਦੀ ਹੈ ਤਾਂ ਸੱਤ ਹਜ਼ਾਰ ਰੁਪਏ ਤੁਹਾਨੂੰ ਦੇਵਾਂਗੇ। ਮੈਨੂੰ ਦੱਸੋ, ਸੱਤ ਹਜ਼ਾਰ ਰੁਪਏ ਦੇ ਆਉਣ ਜਾਣ ਦਾ ਕਿਰਾਇਆ ਲੱਗ ਜਾਂਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਜੋ ਹਾਲਾਤ ਚੱਲਣ ਦੇ ਮਹਿੰਗਾਈ ਦੇ। ਇਸੇ ਕਰਕੇ ਬੱਚੇ
ਮੈਨੂੰ ਮੈਨੂੰ ਇਹ ਸੁਨੀਲ ਜੀ, ਕਿਉਂ ਇੰਨੀ ਮਹਿੰਗਾਈ ਜਿਹੜੀ ਹੈ, ਪੜ੍ਹਾਈ ਦਾ ਜਿਹੜਾ ਜ਼ਿਆਦਾ ਉੱਚਾ, ਕਿਉਂ ਇੰਨਾ ਮਹਿੰਗਾਈ ਕੀਤੀ ਹੈ?
ਕੋਈ
ਅਸੀਂ ਦੇਖਦੇ ਵੀ ਜਦੋਂ ਅਸੀਂ ਸਕੂਲਾਂ ਪੜ੍ਹਦੇ ਸੀ, ਇਕੱਲਾ ਐਡਮਿਸ਼ਨ ਦੇ ਦਿੱਤੀ ਸੀ, ਐਡਮਿਸ਼ਨ ਤੋਂ ਬਾਅਦ ਇਕੱਲੀਆਂ ਕਿਤਾਬਾਂ ਲਈ ਜਾਂਦੀਆਂ ਸੀ, ਉਹ ਵੀ ਕਹਿੰਦੇ ਸੀ ਜਿੱਥੋਂ ਮਰਜ਼ੀ ਜਾ ਕਰੋ, ਤੁਹਾਨੂੰ ਆਜ਼ਾਦੀ ਹੈ ਮਾਂ-ਬਾਪ ਨੂੰ।
ਬਿਲਕੁਲ ਬਿਲਕੁਲ ਬਿਲਕੁਲ
ਪਰ ਹੁਣ ਮਾਂ-ਬਾਪ ਦੀ ਜਿਹੜੀ ਆਜ਼ਾਦੀ ਕਿਉਂ ਘੁੱਟੀ ਜਾ ਰਹੀ ਆ? ਮਾਂ-ਬਾਪ ਦੇ ਗਲੇ 'ਚ ਕਿਉਂ ਹੁਣ ਫਾਹ ਦਿੱਤਾ ਜਾਂਦਾ ਵੀ ਤੁਸੀਂ ਫਲਾਣੀਆਂ ਜਾ ਕੇ ਕਿਤਾਬਾਂ ਲੈਣੀਆਂ, ਫਲਾਣੀਆਂ uniform ਲੈਣੀਆਂ, ਫਲਾਣੀਆਂ ਜਾ ਕੇ ਤੁਸੀਂ ਉੱਥੇ ਟਿਫਨ ਤੱਕ ਨੇ, ਰੋਟੀ ਡੱਬੇ ਤੱਕ ਨੇ, ਪਾਣੀ ਦੀਆਂ ਬੋਤਲਾਂ ਤੱਕ ਨੇ, ਇੱਕੋ ਦੁਕਾਨ ਤੇ ਲੈਣੀਆਂ।
ਕਈ ਜੀ ਜੀ
ਅਜਿਹੇ ਮਾਂ-ਬਾਪ ਤੇ ਕਿਉਂ ਪ੍ਰੈਸ਼ਰ ਪਾਇਆ ਜਾ ਰਿਹਾ?
ਬੜੀ ਵਧੀਆ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਗਰੇਵਾਲ ਸਾਹਿਬ। ਮੈਂ ਤੁਹਾਨੂੰ ਕਿਹਾ ਵਾ ਨਾ, ਜੇ ਕਈ ਸਕੂਲਾਂ ਨੇ ਮਾਫੀਆ ਬਣਾ ਲਿਆ, ਤੁਸੀਂ ਵੇਖੋ ਕਿ ਮਾਫੀਆ ਹੋ ਗਿਆ ਨਾ ਕਿ ਤੁਸੀਂ ਇਹੀ ਸਕੂਲ ਤੋਂ uniform ਇਹੀ ਦੁਕਾਨ ਤੋਂ ਲਓਗੇ, ਉਹ ਜਿੰਨੇ ਦੀ ਦੁਕਾਨਦਾਰ ਦਾ ਤੁਹਾਨੂੰ uniform ਕਹਿ ਤੀ, ਕਿਤਾਬਾਂ ਸੈੱਟ ਕਹਿ ਤਾ, ਤੁਹਾਨੂੰ ਪੈਸੇ ਦੇਣੇ ਪੈਣੇ ਆ। ਤੁਸੀਂ ਕਹਿ ਸਕਦੇ ਹੋ ਉਹਨੂੰ ਕਿ ਨਹੀਂ ਘਟਾ ਲਾ। ਹੁਣ ਤੁਸੀਂ ਮੇਰੇ ਨਾਲ ਚੱਲੋ, ਆਪਾਂ ਦੁਕਾਨਾਂ ਵੇਖ ਲੈਂਦੇ ਹਾਂ। ਅਗਲਿਆਂ ਕੋਲ ਗੱਲ ਕਰਨ ਦਾ ਟਾਈਮ ਨਹੀਂ। ਲੋਕੀ ਚਾਰ ਚਾਰ ਘੰਟੇ ਆਪਣਾ ਕਾਰੋਬਾਰ ਛੱਡ ਕੇ ਤੇ ਲਾਈਨਾਂ 'ਚ ਖੜੇ ਹੋ ਕੇ ਨਾ ਲਾਈਨਾਂ 'ਚ ਖੜੇ ਹੋ ਕੇ ਤੇ ਆਪਣੀ ਵੇ- ਵਾਰੀ ਦੀ ਵੇਟ ਕਰ ਰਹੇ ਆ। ਪੈਸੇ ਦੇ ਕੇ ਦਸ ਦਸ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਕੇ ਤੇ ਲਾਈਨ ਦੀ ਵੇਟ ਕਰ ਰਹੇ ਆ ਕਿ ਸਾਡੀ ਵਾਰੀ ਕਦੋਂ ਆਏਗੀ, ਕਦੋਂ ਸਾਡੇ ਛੋਟੇ। ਯਾਰ ਤਰਸ ਖਾਓ ਯਾਰ ਲੋਕਾਂ ਦੇ।
ਲੋਕਾਂ ਦਾ ਕਾਰੋਬਾਰ ਨਹੀਂ ਚੱਲਦਾ ਪਿਆ। ਕਰੋਨਾ ਕਾਲ ਤੋਂ ਬਾਅਦ ਬੇੜਾ ਗਰਕ ਹੋ ਗਿਆ। ਕਰੋਨਾ ਕਾਲ ਦੇ ਵਿੱਚ ਜਿਸ ਤਰ੍ਹਾਂ ਹਸਪੀਟਲ ਤਰ ਗਏ, ਮੈਡੀਕਲ ਲਾਈਨ ਤਰ ਗਈ, ਉਸੇ ਤਰੀਕੇ ਇੱਕ ਮਾਫੀਆ ਬਣਾ ਲਿਆ, ਇੱਕ ਬਹੁਤ ਵੱਡਾ ਬਿਜ਼ਨਸ। ਸਾਨੂੰ ਨਹੀਂ ਪਤਾ ਲੱਗਦਾ, ਸਾਰੇ ਅਸੀਂ ਪੜ੍ਹੇ ਲਿਖੇ ਆ, ਸਾਨੂੰ ਸਭ ਦਾ ਪਤਾ ਕਿ ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਸਕੂਲ ਕਿਸ ਤਰ੍ਹਾਂ ਖੁੱਲਣ ਡਏ ਆ, ਕਿਸ ਤਰ੍ਹਾਂ ਚੱਲਦੇ ਆ, ਕਿੰਨੇ ਰੁਪਏ ਦੀ ਪਿੱਛੇ ਕੀ ਸਿਸਟਮ ਚੱਲ ਰਿਹਾ, ਸਾਰਾ ਕੁਝ ਸਾਨੂੰ ਪਤਾ। ਪਰ ਕੁਛ ਤਾਂ ਰੱਬ ਦਾ ਲਿਹਾਜ਼ ਕਰੋ, ਕੁਛ ਵੇਖ ਲਓ ਕਿ ਕੋਈ ਮਿਡਲ ਕਲਾਸ ਬੰਦਾ ਵਾ, ਉਹ ਨਹੀਂ ਪੈਸੇ ਤਾਰ ਸਕਦਾ, ਤੇ ਤੁਸੀਂ ਮਿਡਲ ਕਲਾਸ ਬੰਦੇ ਨਾਲ ਯਾਰ ਕੋਈ ਥੋੜ੍ਹਾ ਬਹੁਤਾ ਗਰੀਬ ਆਦਮੀ ਦਾ ਲਿਹਾਜ਼ ਤੇ ਕਰੋ। ਹਰ ਸਾਲ ਜੇ ਕਿਸੇ ਦੇ ਦੋ ਬੱਚੇ ਆ, ਤਿੰਨ ਬੱਚੇ ਆ, ਹਰ ਸਾਲ ਐਡਮਿਸ਼ਨਾਂ, ਬੈਗ, ਸਕੂਲ uniform, ਕਿਤਾਬਾਂ ਕਿੱਥੋਂ ਹਰ ਬੰਦਾ ਲਿਆਏਗਾ? ਪੰਦਰਾਂ ਵੀਹ ਹਜ਼ਾਰ ਰੁਪਈਆ ਹਰ ਮਹੀਨੇ।
ਪਰ ਸੁਨੀਲ ਜੀ, ਮੈਨੂੰ ਸੋ ਅਸੀਂ ਦੇਖਿਆ ਵੀ ਸਾਡਾ ਇੱਕ ਸੱਜਣ ਸੀ, ਮੈਂ ਦਰਸ਼ਕਾਂ ਨੂੰ ਗੱਲ ਸਾਂਝੀ ਕਰਦਾ, ਸਾਡੇ ਇੱਕ ਸੱਜਣ ਸੀ, ਉਹਨਾਂ ਦਾ ਤੁਸੀਂ ਮੰਨਣਾ ਨਹੀਂ ਵੀ ਪੈਂਹਠ ਹਜ਼ਾਰ ਰੁਪਇਆ ਬੈਲੈਂਸ ਰਹਿੰਦਾ ਸੀ ਸਕੂਲ ਦਾ, ਬੱਚਾ ਸ਼ਾਇਦ ਨਰਸਰੀ ਕਲਾਸ ਦਾ ਗੱਲ ਹੋਊਗੀ, ਪੈਂਹਠ ਹਜ਼ਾਰ ਰੁਪਇਆ ਬੈਲੈਂਸ ਰਹਿੰਦਾ ਸੀ। ਉਹ ਜਿਹੜਾ ਪਰਿਵਾਰ ਸੀ ਪੈਂਹਠ ਹਜ਼ਾਰ ਦੇਣ ਨੂੰ ਵੀ ਤਿਆਰ ਸੀ, ਪਰ ਉਹ ਕਹਿੰਦੇ ਵੀ ਤੁਹਾਡੇ ਬੱਚੇ ਦੀ ਪਤਾ ਨਹੀਂ ਸੀਟ ਮਿਲੇ ਜਾਂ ਨਹੀਂ ਮਿਲੇ, ਇਹ ਕਨਫਰਮ ਨਹੀਂ ਹੈਗੀ। ਮੈਂ ਦੇਖੋ ਨਰਸਰੀ ਦੀ ਕਲਾਸ ਦੇ ਬੱਚਿਆਂ ਦੀਆਂ ਇੰਨੀਆਂ ਇੰਨੀਆਂ ਫੀਸਾਂ ਨੇ, ਫਿਰ ਮਾੜਾ ਜਿਹੜਾ ਮਾਂ ਬਾਪ ਆ ਉਹ ਬੱਚਿਆਂ ਨੂੰ ਕਿੱਥੇ ਪੜ੍ਹਾਊਗਾ? ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਨਹੀਂ ਵੀ ਸਰਕਾਰਾਂ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਵਾ? ਜਿਵੇਂ ਅੱਗੇ ਕਈਆਂ ਸਰਕਾਰਾਂ ਆਈਆਂ, ਕਈ ਗਈਆਂ, ਤੇ ਮਾਨ ਸਰਕਾਰ ਤੇ ਬੜਾ ਲੋਕਾਂ ਨੂੰ ਮਾਣ ਸੀ ਵੀ ਮਾਨ ਸਰਕਾਰ ਕੋਈ ਪ੍ਰਾਈਵੇਟ ਸਕੂਲਾਂ ਦੀ ਨੱਥ ਪਾਊਗਾ, ਪ੍ਰਾਈਵੇਟ ਸਕੂਲਾਂ ਨੂੰ ਕੋਈ ਠੱਲ ਪਾਊਗਾ, ਤਾਂ ਜੋ ਕਿ ਜਿਹੜੇ ਮਨਮਰਜ਼ੀਆਂ ਕਰਦੇ ਨੇ ਪ੍ਰਾਈਵੇਟ ਸਕੂਲਾਂ ਵਾਲੇ, ਉਹਨਾਂ ਦੀ ਮਨਮਰਜ਼ੀ ਖਤਮ ਹੋ ਜੇ।
ਅੱਜ ਨਾ ਤੁਸੀਂ ਇਹ ਗੱਲ ਛੇੜ ਦਿੱਤੀ ਹੈ, ਮੈਂ ਇਹ ਗੱਲ ਕਰਨਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਸਰਕਾਰਾਂ ਨੂੰ ਸਭ ਪਤਾ ਹੁੰਦਾ ਵਾ। ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਹੈ, ਆਪ ਉਹ ਕਹਿੰਦੇ ਕਿ ਮੈਂ ਗਰੀਬੀ ਦੇ ਵਿੱਚੋਂ ਨਿਕਲਿਆ, ਛੋਟੇ ਘਰਾਂ ਚੋਂ ਨਿਕਲਿਆ, ਤੇ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ, ਜਿਹੜੀਆਂ ਸਾਡੀਆਂ ਲੋੜਾਂ, ਉਹਨਾਂ ਨੂੰ ਪਤਾ। ਅੱਜ ਕਿਸੇ ਕੰਮ ਦੇ ਸਿਲਸਿਲੇ 'ਚ ਮੈਨੂੰ ਕਿਸੇ ਅੰਮ੍ਰਿਤਸਰ ਦੇ ਸਕੂਲ ਦੇ ਵਿੱਚ ਜਾਣਾ ਪਿਆ। ਤੁਸੀਂ ਦੇਖੋ ਕਿ ਐਨ ਜੀ ਓ ਦੇ ਨਾਮ 'ਤੇ ਸੁਸਾਇਟੀਆਂ ਬਣਾਈਆਂ, ਤੇ ਉੱਥੇ ਮੈਂ ਇਸ ਤਰ੍ਹਾਂ ਖਲੋਤਾ ਕਾਊਂਟਰ 'ਤੇ, ਤੇ ਉਹ ਕੋਈ ਬੱਚਾ ਆਪਣੀ ਐਡਮਿਸ਼ਨ ਕਰਵਾਉਣ ਆਇਆ ਵਾ ਮਾਂ ਪਿਓ ਨਾਲ ਲੈ ਕੇ, ਤੇ ਉਹਨੂੰ ਕਹਿੰਦੇ ਆ ਇਹ ਤੁਹਾਡੀ ਪਚਾਸੀ ਹਜ਼ਾਰ ਰੁਪਈਆ ਐਡਮਿਸ਼ਨ ਲੱਗੇਗੀ। ਤੁਸੀਂ ਗੱਲ ਜਿਹੜੀ ਕੀਤੀ ਆ, ਮੈਂ ਹੈਰਾਨ ਹੋ ਗਿਆ। ਤੇ ਫੀਸ ਮਹੀਨੇ ਦੀ ਤੇਰਾਂ ਹਜ਼ਾਰ ਰੁਪਈਆ ਤਿੰਨ ਮਹੀਨੇ ਦੀ ਫੀਸ ਹੋਏਗੀ। ਤੁਸੀਂ ਦੱਸੋ ਕਿ ਮੈਂ ਕਹਿੰਦਾ ਬੋਲ ਲਫ਼ਜ਼ ਖਤਮ ਹੋ ਗਏ, ਲਫ਼ਜ਼ ਖਤਮ ਹੋ ਗਏ।
ਸੁਨੀਲ ਜੀ, ਜਿਹੜਾ ਬੰਦਾ ਦਸ ਹਜ਼ਾਰ ਰੁਪਇਆ ਕਮਾਉਂਦਾ ਵਾ, ਘਰ ਦੇ ਚਾਰ ਜੀਆਂ ਰੋਟੀ ਪਾਣੀ ਵਾਲਾ ਚਲਾਉਂਦਾ ਵਾ, ਘਰ ਦਾ ਕਿਰਾਇਆ ਵੀ ਦੇਣਾ ਵਾ, ਬੱਤੀ ਦਾ ਬਿੱਲ ਤੱਕ ਦੇਣਾ ਵਾ, ਰਾਸ਼ਨ ਦਾ ਖਰਚਾ ਚੁੱਕਣਾ ਵਾ, ਉਹ ਬੱਚਿਆਂ ਨੂੰ ਕਿੱਥੇ ਪੜ੍ਹਾਊਗਾ? ਉਹ ਤੇਰਾਂ ਹਜ਼ਾਰ ਰੁਪਇਆ ਬੱਚ ਫੀਸ ਕਿੱਥੇ ਦੇ ਸਕੂਗਾ? ਕਿਸ ਤਰ੍ਹਾਂ ਦੇ ਦਿਓ ਚੀਜ਼ ਨੂੰ?
ਤੁਸੀਂ ਗੱਲ ਕੀਤੀ ਦਸ ਹਜ਼ਾਰ ਰੁਪਏ ਮਹੀਨੇ ਦੀ, ਸਾਡੇ ਪੰਜਾਬ 'ਚ ਸੱਤਰ ਪਚੱਤਰ ਪਰਸੈਂਟ ਲੋਕ ਉਹੀ ਹੈ ਜਿਹੜੇ ਦਸ ਹਜ਼ਾਰ ਰੁਪਏ ਹੀ ਕਮਾਉਂਦੇ ਆ ਮਹੀਨੇ ਦਾ। ਜੇ ਤੁਸੀਂ ਭਾਵੇਂ ਉਹ ਦਿਹਾੜੀਦਾਰ ਕਰ ਲਓ ਤੇ ਜਾਂ ਉੱਦਾਂ ਕਾਊਂਟ ਕਰ ਲਓ, ਦਸ ਹਜ਼ਾਰ ਦੇ ਵਿੱਚ ਆਪਾਂ ਮੋਟੀ ਜਿਹੀ ਗੱਲ ਕਰ ਲਈਏ ਤੇ ਪੱਚੀ ਸੌ ਰੁਪਏ ਮਹੀਨੇ ਦੀ ਫੀਸ ਨਾਰਮਲ ਸਕੂਲ ਦੀ ਪੱਚੀ ਸੌ ਰੁਪਇਆ ਹੋ ਗਿਆ, ਪੰਦਰਾਂ ਸੌ ਰੁਪਏ ਆਟੋ ਦੀ ਗੱਲ ਕਰ ਲਓ, ਹਜ਼ਾਰ ਰੁਪਈਆ ਫੁੱਟਕਲ ਖਰਚੇ, ਛੋਟੇ ਮੋਟੇ ਖਰਚੇ ਸਕੂਲ ਵਾਲੇ ਪਾ ਦਿੰਦੇ ਆ। ਇਹ ਇੱਕ ਸਿਰਫ ਉਹ ਗੱਲ ਕਰਨਾ ਪੰਜ ਹਜ਼ਾਰ ਰੁਪਏ ਇੱਕ ਬੱਚੇ ਦੀ, ਦੋ ਤੁਹਾਡੇ ਬੱਚੇ ਆ, ਦਸ ਹਜ਼ਾਰ ਰੁਪਏ ਚੱਲ ਗਿਆ। ਉਹ ਆਪਣਾ ਆਪ ਵੇਚੇਗਾ, ਆਪਣੇ ਘਰਦਿਆਂ ਨੂੰ ਵੇਚੇਗਾ, ਬੱਚੇ ਨੂੰ ਪੜ੍ਹਾਏਗਾ, ਕਿਸ ਤਰ੍ਹਾਂ ਪੜ੍ਹਾਏਗਾ? ਕਈ ਵੀ ਲੋਕ ਮੇਰੇ ਕਹਿ ਦਿੰਦੇ ਵੀਰ, ਮੈਂ ਕਈ ਵਾਰੀ ਆਪਾਂ ਪਿਛਲੀ ਵਾਰੀ ਵੀ ਇੰਟਰਵਿਊ ਕੀਤੀ ਸੀ, ਕਈਆਂ ਨੇ ਕਮੈਂਟ ਮਾਰੇ ਕਿ ਸਰਕਾਰੀ ਸਕੂਲਾਂ 'ਚ ਪਾ ਦਿਓ। ਕਮਾਲ ਹੋ ਗਈ ਯਾਰ, ਸਾਰੀ ਮਤਲਬ ਸ਼ਾਹੂਕਾਰਾਂ ਦੇ ਬੱਚੇ, ਸਰਕਾਰੀ ਮੁਲਾਜ਼ਮਾਂ ਦੇ ਬੱਚੇ, ਲੀਡਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ, ਤੁਹਾਡੇ ਸਾਡੇ ਵਰਗੇ ਮਿਡਲ ਕਲਾਸ ਬੱਚੇ, ਸਾਡੇ ਸੁਪਨੇ ਨਹੀਂ ਗੇ ਕਿ ਸਾਡਾ ਬੱਚਾ ਵੀ ਤਰੱਕੀ ਕਰੇ ਕੋਈ ਚੰਗੇ ਸਕੂਲਾਂ 'ਚ। ਮਾਂ ਪਿਓ ਆਪਣੇ ਆਪ ਨੂੰ ਵੇਚਦਾ ਵਾ, ਇਹਨਾਂ ਨੂੰ ਇਹਨਾਂ ਸਕੂਲ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ? ਮਾਂ ਪਿਓ ਆਪਣੇ ਆਪ ਨੂੰ ਵੇਚ ਕੇ, ਆਪਣੇ ਆਪ ਨੂੰ ਕਰਜ਼ਾਈ ਕਰਕੇ, ਵਿਆਜੀ ਪੈਸੇ ਫੜ ਕੇ ਐਡਮਿਸ਼ਨਾਂ ਕਰਾਵੇ, ਕਿਤਾਬਾਂ ਲਿਆਵੇ, ਸਕੂਲ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ? ਮਾਂ ਪਿਓ ਜੋ ਮਰਜ਼ੀ ਕਰ ਲਵੇ, ਆਪਣਾ ਆਪ ਵੇਚ ਕੇ ਇਹਨਾਂ ਦੀਆਂ ਫੀਸਾਂ ਭਰਦੇ ਆ, ਅੱਗੇ ਵੀ ਭਰਨਗੇ। ਪਰ ਮੈਂ ਕਹਿੰਦਾ ਫਿਰ ਵੀ ਹੱਥ ਰੱਬ ਤੇ ਖੁਦਾ, ਜਿਹੜਾ ਹੱਥ ਤੇ ਖੁਦਾ ਦਾ ਵੈਰ ਹੁੰਦਾ ਵਾ, ਕੁਛ ਸ਼ਰਮ ਕਰ ਲਓ। ਮੇਰੀ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਤੁਹਾਡਾ ਵਿਜ਼ਨ ਚੰਗਾ ਵਾ ਜੀ, ਸਾਡਾ ਅਸੀਂ ਇੱਕ ਪੰਜਾਬ ਵਾਸਤੇ ਚੰਗਾ ਕੰਮ ਕਰਨਾ ਚਾਹੁੰਦੇ ਹਾਂ, ਪਰ ਤੁਸੀਂ ਜ਼ਰੂਰ ਇਸ ਪਾਸੇ ਧਿਆਨ ਕਰੋ, ਪ੍ਰਾਈਵੇਟ ਸਕੂਲਾਂ ਦੀ ਇਨਕੁਆਇਰੀਆਂ ਕਰਾ ਲਓ। ਜਿਹੜੀ ਆ ਦੋ ਨੰਬਰਾਂ ਦੇ ਵਿੱਚ ਜਿਸ ਤਰ੍ਹਾਂ ਐਡਮਿਸ਼ਨਾਂ ਜਾਂਦੀਆਂ, ਕਿਸੇ ਨੂੰ ਫੜਨਾ ਅੱਜ ਕੱਲ੍ਹ ਇੱਕ ਮਿੰਟ ਦਾ ਕੰਮ ਹੈ। ਸਟਿੰਗ ਆਪਰੇਸ਼ਨ ਹੋ ਜਾਂਦੇ ਆ ਐਡਮਿਸ਼ਨਾਂ ਦੇ ਤੌਰ ਦੇ ਉੱਤੇ, ਦੋ ਸਕਿੰਟ ਦਾ ਹੀ ਕੰਮ ਹੈ ਕਿਸੇ ਨੂੰ ਫੜਨਾ। ਜੇ ਕਿਸੇ ਮੇਰੇ ਸਿਲੈਕਟ ਸੇਵਾ ਹੈਗੀ, ਸਾਨੂੰ ਵੀ ਦੱਸ ਦਿਓ, ਮੈਂ ਤੇ ਗਰੇਵਾਲ ਸਾਹਿਬ ਵੀ ਆਪਾਂ ਤੁਹਾਡੇ ਨਾਲ ਆ ਕੇ ਤੁਹਾਡੇ ਨਾਲ ਸਾਥ ਪੂਰਾ ਦੇਵਾਂਗੇ ਸਰਕਾਰ ਦਾ, ਕਿ ਦੋ ਮਿੰਟ ਦਾ ਆਪਰੇਟ ਹੋ ਜਾਂਦਾ, ਆਪਰੇਸ਼ਨ ਹੋ ਜਾਂਦਾ ਵਾ, ਪਤਾ ਲੱਗ ਜਾਂਦਾ ਕਿਹੜਾ ਸਕੂਲ ਕਿੰਨੇ ਪੈਸੇ ਲੈਂਦਾ, ਕਿਤਾਬਾਂ ਕਿੰਨੀਆਂ ਦੇ ਲੈਂਦਾ, ਜਾਂ ਕਿਸੇ ਬੱਚੇ ਦੇ ਸਕੂਲ ਦੇ ਜਿਹੜਾ ਬੱਚਾ ਪੜ੍ਹਦਾ ਵਾ ਉਹਦੇ ਮਾਪਿਆਂ ਨੂੰ ਪੁੱਛ ਲਓ ਕਿ ਕਿੱਦਾਂ ਕਿੱਦਾਂ ਤੁਸੀਂ ਪੈਸੇ ਭਰੇ ਆ।
ਪਰ ਮੈਨੂੰ ਸੁਨੀਲ ਜੀ, ਅਸੀਂ ਦੇਖਿਆ ਅਕਸਰ ਦੇਖਦੇ ਵੀ ਜਦੋਂ ਕਿਤੇ ਬੱਚਾ ਮਾਂ-ਬਾਪ ਬੱਚੇ ਐਡਮਿਸ਼ਨ ਕਰਾਉਣ ਵਾਸਤੇ ਜਾਂਦੇ ਨੇ, ਹਮੇਸ਼ਾ ਉਹਨੂੰ ਕਹਿੰਦੇ ਨੇ ਵੀ ਵੱਖ-ਵੱਖ ਤਰ੍ਹਾਂ ਦੇ ਫੰਡ ਜਿਹੜੇ ਤਿਆਰ ਕਰ ਦਿੱਤੇ ਜਾਂਦੇ, ਕਹਿੰਦੇ ਬਿਲਡਿੰਗ ਫੰਡ ਦਿੱਤੀ ਜਾਂਦੀ ਆ, ਮੇਨਟੇਨੈਂਸ ਕੀਤੀ ਜਾਂਦੀ ਆ, ਠੀਕ ਆ, ਉੱਥੇ ਜਨਰੇਟਰ ਦਾ ਖਰਚਾ ਦਿੱਤਾ ਜਾਂਦਾ ਵਾ, ਠੀਕ ਹੈ, ਏਸੀ ਦਾ ਖਰਚਾ ਜਾਂ ਪਾਣੀ ਦਾ ਜਿਹੜੀ ਉੱਥੇ ਲੱਗੀ ਹੁੰਦੀ ਆ ਪਾਣੀ ਦੀਆਂ ਪੀਣ ਵਾਲੀ ਮਸ਼ੀਨਾਂ, ਉਹਦੇ ਤੱਕ ਖਰਚੇ ਜਿਹੜੇ ਲਏ ਜਾਂਦੇ ਨੇ, ਬੱਤੀ ਦੇ ਬਿੱਲ ਤੱਕ ਦੇ, ਮਤਲਬ ਕਹਿ ਲਈਏ ਵੀ ਅੱਠ ਦਸ ਖਰਚੇ ਜਿਹੜੇ ਨੇ ਉਹ ਗਿਣਾ ਦਿੰਦੇ ਨੇ। ਮੰਨ ਲਓ ਇੱਕ ਸਾਲ ਤੇ ਬੰਦਾ ਦੇ ਦਿੰਦਾ ਵੀ ਚਲੋ ਮੇਨਟੇਨੈਂਸ ਦਾ ਖਰਚਾ ਵਾ, ਹਰ ਸਾਲ ਜਿਹੜਾ ਬਿਲਡਿੰਗ ਨੂੰ ਕੀ ਹੋ ਜਾਂਦਾ, ਹਰ ਸਾਲ ਬਿਲਡਿੰਗ ਰਿਪੇਅਰ ਹੋਣ ਵਾਸਤੇ ਪੈਸੇ ਮਾਂ-ਬਾਪ ਦੀ ਜੇਬ 'ਚ ਜਾਣੇ ਪੈਂਦੇ ਨੇ।
ਮੈਂ ਤੁਹਾਨੂੰ ਜਿਹੜੀ ਆਂਦੀ ਗੱਲ ਕੀਤੀ ਸੀ ਕਿ ਮੈਨੇਜਮੈਂਟ ਬੈਠ ਕੇ ਇਹੀ ਸੋਚਦੀ ਹੈ ਕਿ ਆਪਾਂ ਖਰਚਾ ਕਿਹੜਾ ਐਡ ਕਰ ਸਕਦੇ ਹਾਂ ਇਸ ਸਾਲ ਦੇ ਵਿੱਚ, ਯਾਰ ਇਹਦੇ ਖਰਚੇ ਪੁਰਾਣੇ ਹੋ ਗਏ, ਕੋਈ ਨਵਾਂ ਖਰਚਾ ਸੋਚੋ। ਮੈਨੇਜਮੈਂਟ ਪ੍ਰਿੰਸੀਪਲ ਤੇ ਜ਼ੋਰ ਪਾਉਂਦੀ ਹੈ, ਪ੍ਰਿੰਸੀਪਲ ਕੋਆਰਡੀਨੇਟਰ ਤੇ ਜ਼ੋਰ ਪਾਉਂਦੇ ਆ, ਕੋਆਰਡੀਨੇਟਰ ਜਿਹੜੇ ਆ ਉਹ ਟੀਚਰਾਂ ਤੇ ਜ਼ੋਰ ਪਾਉਂਦੇ ਆ। ਇਹਨਾਂ ਦਾ ਪੜ੍ਹਾਈ ਵਾਲੀ ਵੱਡੇ ਵੱਡੇ ਸਕੂਲਾਂ ਦੀ ਗੱਲ ਕਰਨ ਲੱਗਾ ਮੈਂ, ਵੱਡੇ ਵੱਡੇ ਸਕੂਲਾਂ ਨੂੰ ਮੈਂ ਅੰਦਰੋਂ ਦੇਖਿਆ, ਕੋਈ ਮੇਰਾ ਕੰਮ ਇਸ ਤਰ੍ਹਾਂ ਦਾ ਕਿ ਮੈਂ ਸਕੂਲਾਂ 'ਚ ਜਾਂਦਾ, ਮੈਂ ਅੰਦਰੋਂ ਵੇਖਿਆ, ਦਰਸ਼ਨ ਨਾਮ ਬਹੁਤ ਵੱਡੇ ਆ, ਦਰਸ਼ਨ ਬੜੇ ਛੋਟੇ ਆ। ਤੁਸੀਂ ਵੇਖ ਲਓ ਵੱਡੇ ਵੱਡੇ ਸਕੂਲਾਂ ਦਾ ਰੁਝਾਨ ਸਕੂਲ ਲੋਕਾਂ ਦਾ ਇਸੇ ਕਰਕੇ ਘਟ ਗਿਆ ਵਾ ਕਿ ਵੱਡੇ ਵੱਡੇ ਸਕੂਲਾਂ ਦੇ ਨਾਮ, ਖਰਚੇ ਬਹੁਤ ਵੱਡੇ ਆ, ਪਰ ਪੜ੍ਹਾਈ ਦਾ ਜਿਹੜਾ ਉੱਥੇ ਕੋਈ ਪੜ੍ਹਾਈ ਦਾ ਲਿੰਕ ਨਹੀਂਗਾ। ਤੁਸੀਂ ਹੈਰਾਨ ਹੋ ਜਾਓਗੇ, ਕਈ ਇਹੋ ਜਿਹੇ ਪੀਰੀਅਡ ਦੇ ਪੈਸੇ ਵੀ ਕਈ ਸਕੂਲ ਲਾ ਦਿੰਦੇ ਜਿਹੜੇ ਬੱਚਿਆਂ ਨੂੰ ਕਰਾਏ ਹੀ ਨਹੀਂ ਜਾਂਦੇ। ਲੋਕਾਂ ਨੂੰ ਪਤਾ ਨਹੀਂ ਲੱਗਦਾ, ਸਭ ਕੁਝ ਪਤਾ ਲੋਕਾਂ ਨੂੰ, ਪਰ ਲੋਕੀ ਮਜਬੂਰ ਆ। ਅਸੀਂ ਤੁਸੀਂ ਬੋਲ ਕੇ ਲੋਕਾਂ ਨੂੰ ਦੱਸ ਸਕਦੇ ਹਾਂ। ਸਾਰੇ ਮਾਪਿਓ, ਮੈਂ ਕਹਿੰਦਾ ਪਚਾਨਵੇਂ ਪਰਸੈਂਟ ਮਾਪਿਓ ਉਹੀ ਹੈ, ਕੁਝ ਦੋ ਚਾਰ ਪਰਸੈਂਟ ਜਿਨ੍ਹਾਂ ਕੋਲ ਬਹੁਤੀ ਕਮਾਈ ਆਉਂਦੀ ਹੋਏਗੀ, ਉਹਨਾਂ ਨੂੰ ਭਾਵੇਂ ਨਾ ਕੋਈ ਫਰਕ ਪੈਂਦਾ ਹੋਵੇ, ਪਰ ਪਚਾਨਵੇਂ ਪਰਸੈਂਟ ਪੰਜਾਬ ਦੇ ਮਾਪਿਆਂ ਨੂੰ ਇਸ ਚੀਜ਼ ਦਾ ਦੁੱਖ ਹੈਗਾ ਵਾ ਕਿ ਨਜਾਇਜ਼, ਬਿਲਕੁਲ ਨਜਾਇਜ਼ ਸਕੂਲਾਂ ਵੱਲੋਂ ਨਜਾਇਜ਼ ਲੁੱਟ ਜਿਹੜੀ ਮਾਪਿਓ ਦੇ ਨਾਲ ਕੀਤੀ ਜਾਂਦੀ ਹੈ। ਇਹ ਜਰਾ ਤਰਸ ਨਹੀਂ ਕਰਦੇ ਕਿ ਗਰੀਬ ਮਾਪਿਓ ਪੈਸੇ ਕਿੱਥੋਂ ਲਿਆਣਗੇ, ਕਿ ਉਹਨਾਂ ਆਪਣੇ ਬੱਚਿਆਂ ਨੂੰ ਪਾਲਣਾ ਵਾ, ਬੱਚਿਆਂ ਦੀ ਕੋਈ ਜ਼ਿੰਮੇਵਾਰੀਆਂ। ਯਾਰ ਸੌ ਖਰਚੇ ਘਰਾਂ ਦੇ, ਯਾਰ ਸੌ ਜ਼ਿੰਮੇਵਾਰੀਆਂ ਲੋਕਾਂ ਦੇ ਉੱਪਰ ਪਈਆਂ ਵਾ, ਤੇ ਤੁਹਾਨੂੰ ਆਪਣੀ ਲੁੱਟਦਾ ਪਿਆ ਵਾ।
ਮੈਨੂੰ ਇਹ ਸੁਨੀਲ ਜੀ, ਅਸੀਂ ਦੇਖਿਆ ਵੀ ਜੇਕਰ ਕਿਸੇ ਮਾਂ-ਬਾਪ ਦੇ ਤਿੰਨ ਬੱਚੇ ਇੱਕ ਸਕੂਲ 'ਚ ਪੜ੍ਹਦੇ ਨੇ ਤੇ ਉਹਨਾਂ ਬੱਚਿਆਂ ਦੀ ਨਾ ਤੇ ਇੱਕ ਬੱਚਿਆਂ ਦੀ ਫੀਸ ਇੱਕ ਦੀ ਮਾਫ ਹੁੰਦੀ ਆ, ਉਹ ਤਿੰਨਾਂ ਦਾ ਖਰਚਾ ਜਿਹੜਾ ਮਾਂ-ਬਾਪ ਕਿਸ ਤਰ੍ਹਾਂ ਚੱਲੇਗਾ ਮੈਨੂੰ ਦੱਸੋ? ਉਹ ਮਾਂ-ਬਾਪ ਤੇ ਮੈਨੂੰ ਲੱਗਦਾ ਵੀ ਸਿਰਫ ਬੱਚਿਆਂ ਦੀ ਪੜ੍ਹਾਈ ਵਾਸਤੇ ਹੀ, ਉਹ ਨਾ ਤੇ ਕਿਤੇ ਆਪਣੇ ਘਰੇ ਖਰਚਾ ਜਾਏਗਾ, ਨਾ ਕਿਤੇ ਆਉਣ ਜਾਣ ਨੂੰ, ਨਾ ਕਿਤੇ ਪਰਿਵਾਰ ਦਾ ਕੋਈ ਸੁੱਖ ਦੁੱਖ ਵਾਸਤੇ ਪੈਸਾ ਨਹੀਂ, ਸਿਰਫ ਬੱਚਿਆਂ ਦੀ ਜੇਕਰ ਬੱਚੇ ਪੜ੍ਹਾਉਣੇ ਆ ਤੇ ਇਕੱਲਾ ਬੱਚਿਆਂ ਦੇ ਖਰਚਾ ਕਰੂਗਾ ਨਾ, ਹੋਰ ਕਿਤੇ ਖਰਚਾ ਨਹੀਂ ਪਊਗਾ। ਕਿਸ ਤਰ੍ਹਾਂ ਦੇ ਜੀ?
ਤੁਸੀਂ ਹੈਰਾਨ ਹੋ ਜਾਓਗੇ ਗਰੇਵਾਲ ਸਾਹਿਬ, ਅਸੀਂ ਅੰਮ੍ਰਿਤਸਰ 'ਚ ਰਹਿੰਦੇ ਹਾਂ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਮਿਡਲ ਕਲਾਸ ਲੋਕ ਆ ਨਾ, ਅਸੀਂ ਆਪਣੀ ਮਰਜ਼ੀ ਦਾ ਸਕੂਲ ਬੱਚੇ ਨੂੰ ਐਡਮਿਸ਼ਨ ਨਹੀਂ ਕਰਾ ਸਕਦੇ, ਤੁਸੀਂ ਕਰਾ ਨਹੀਂ ਸਕਦੇ। ਤੁਸੀਂ ਮੈਂ ਕਹਿੰਦਾ ਅੰਮ੍ਰਿਤਸਰ ਦੇ ਵਿੱਚ ਨਾਮੀ ਸਕੂਲ ਛੇ ਸੱਤ ਨਾਮੀ ਸਕੂਲ ਹੈ, ਮੈਂ ਤੁਸੀਂ ਉਹਨਾਂ ਵੱਲ ਹੱਥ ਕਰਕੇ ਕਹਿ ਦਿਓ, ਆਪਾਂ ਮਿਡਲ ਕਲਾਸ ਲੋਕ ਆ ਨਾ, ਅਸੀਂ ਪੈਸੇ ਕਮਾਉਂਦੇ ਹਾਂ, ਕਿ ਮੈਂ ਇਸ ਆਪਣੇ ਸਕੂਲ ਆਪਣਾ ਬੱਚਾ ਇਹ ਸਕੂਲ 'ਚ ਪੜ੍ਹਾ ਦਾਂਗਾ। ਮੈਂ ਕਹਿੰਦਾ ਮੈਂ ਛਿੱਤਰ 'ਚ ਪਾਣੀ ਪੀ ਲਾਂਗਾ ਜੇ ਤੁਸੀਂ ਉਹ ਛੇ ਸੱਤ ਸਕੂਲਾਂ ਵੱਲ ਮਿਡਲ ਕਲਾਸ ਬੱਚੇ ਕੋਈ ਮਾਪਿਓ ਹੱਥ ਕਰਕੇ ਕਹਿ ਦੇ ਕਿ ਮੈਂ ਇਸ ਸਕੂਲ ਦੇ ਵਿੱਚ ਆਪਣਾ ਬੱਚਾ ਪੜ੍ਹਾ ਸਕਦਾ। ਤੁਸੀਂ ਪੜ੍ਹਾ ਹੀ ਨਹੀਂ ਸਕਦੇ, ਤੁਸੀਂ ਪੜ੍ਹਾ ਹੀ ਨਹੀਂ ਸਕਦੇ। ਅੰਨੀ ਲੁੱਟ, ਅੰਨੀ ਲੁੱਟ, ਅੰਨੀ ਲੁੱਟ ਜਿਹੜੀ ਮਾਪਿਓ ਦੇ ਨਾਲ ਨਾਲ ਕੀਤੀ ਜਾਂਦੀ ਹੈ ਔਰ ਬੇਵਜ੍ਹਾ। ਸਰਕਾਰ ਜਿੰਨੀ ਦੇਰ, ਕਿਉਂਕਿ ਅਸੀਂ ਬੋਲ ਸਕਦੇ ਹਾਂ, ਤੁਸੀਂ ਆਪਾਂ ਨੂੰ ਦੁੱਖ ਹੈ, ਅਸੀਂ ਪੰਜਾਬ ਦੇ ਲੋਕਾਂ ਦਾ ਦੁੱਖ ਕਰਦੇ, ਅਸੀਂ ਬੋਲਦੇ ਹਾਂ, ਸਾਨੂੰ ਕਿਸੇ ਨੇ ਕੁਝ ਦੇਣਾ ਨਹੀਂਗਾ, ਸਗੋਂ ਅਸੀਂ ਵੈਰ ਕਮਾਉਂਦੇ ਹਾਂ। ਜਿਹੜੇ ਸਕੂਲਾਂ ਦੇ ਨਾਲ ਬੋਲਾਂਗੇ, ਲੋਕੀ ਵੀਡੀਓ ਵੇਖਣ ਨਾ ਵੇਖਣ, ਪਰ ਸਕੂਲਾਂ ਦਾ ਸਟਾਫ, ਲੋਕ, ਪ੍ਰਿੰਸੀਪਲ, ਮੈਨੇਜਮੈਂਟ ਸਾਡੀਆਂ ਵੀਡੀਓ ਜ਼ਰੂਰ ਵੇਖਣਗੇ ਕਿ ਆਹ ਬੰਦੇ ਬੋਲਦੇ। ਪਰ ਅਸੀਂ ਕਿਉਂ ਕਿਉਂ ਨਾ ਬੋਲੀਏ? ਪੰਜਾਬ ਦੇ ਲੋਕਾਂ ਨਾਲ ਲੁੱਟ ਹੋ ਰਹੀ ਹੈ, ਸਾਡੇ ਕੋਲ ਨਹੀਂ ਵੇਖਿਆ ਜਾਂਦਾ। ਮਾਨ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਉੱਤੇ ਕੋਈ ਸਖਤ ਕਾਰਵਾਈ ਕਰੋ। ਜਦੋਂ ਤੁਸੀਂ ਇੱਕ ਦੋ ਬੰਦਿਆਂ ਨੂੰ ਟੰਗੋਗੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀ ਕਿ ਕਾਂ ਟੰਗਦੀ ਇੱਕ ਵਾਰੀ ਮਾਰ ਕੇ, ਫਿਰ ਸਾਰਿਆਂ ਨੂੰ ਅਕਲ ਆ ਜਾਂਦੀ ਹੈ, ਫਿਰ ਟੰਗ ਦਿਓ ਮਾਰ ਕੇ ਕਾਂ ਜਿਹੜਾ ਕਾਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਤੀ ਹੈ ਕਿ ਅਸੀਂ ਮਿਡਲ ਕਲਾਸ ਲੋਕ ਹਾਂ, ਸੱਤ ਅੱਠ ਸਕੂਲ ਅੰਮ੍ਰਿਤਸਰ ਦੇ ਨਾਮੀ ਸਕੂਲ ਹੈ, ਨਾਮੀ ਬਹੁਤ ਵੱਡੇ ਛੱਡ ਦਿਓ, ਬਹੁਤ ਵੱਡੇ ਸਕੂਲ ਜਿਹੜੇ ਬਾਈਪਾਸ ਤੇ ਹੈਗੇ ਉਹਨਾਂ ਨੂੰ ਛੱਡ ਦਿਓ, ਸ਼ਹਿਰ ਦੇ ਵਿੱਚ ਵੀ ਜਿਹੜੇ ਨਾਮੀ ਸਕੂਲ ਆ ਸੱਤ ਅੱਠ ਦਸ, ਤੁਸੀਂ ਉਹਨਾਂ 'ਚ ਆਪਣਾ ਬੱਚਾ ਨਹੀਂ ਪੜ੍ਹਾ ਸਕਦੇ। ਤੋਂ ਉਸ ਤੋਂ ਬਾਅਦ ਜਿਹੜੇ ਥੱਲੇ ਵਾਲੇ ਲੈਵਲ ਦੇ ਪ੍ਰਾਈਵੇਟ ਸਕੂਲ ਆ ਜਾਂਦੇ ਆ, ਜਿਹੜੇ ਅਸੀਂ ਕਹਿ ਦਿੰਦੇ ਹਾਂ ਕਿ ਸਿਰਫ ਮੁਹੱਲੇ ਤੋਂ ਇਲਾਵਾ ਕੋਈ ਜਾਣਦਾ ਨਹੀਂ ਜਿਹਨਾਂ ਨੂੰ, ਉੱਥੇ ਵੀ ਬੱਚੇ ਪੜ੍ਹਾਉਣੇ ਜਿਹੜੇ ਔਖੇ ਹੋਏ ਪਏ ਆ ਇਸ ਟਾਈਮ ਦੇ ਉੱਤੇ। ਤੇ ਮੇਰੀ ਸਰਕਾਰ ਨੂੰ, ਮਾਪਿਆਂ ਨੂੰ ਬੇਨਤੀ ਹੈ ਕਿ ਇਹ ਲੁੱਟ ਦੇ ਬਾਰੇ ਆਵਾਜ਼ ਚੁੱਕੋ, ਤੁਸੀਂ ਆਪ ਆ ਕੇ ਅੱਗੇ ਬੋਲੋ ਕਿ ਸਾਡੇ ਕੋਲ ਲੁੱਟ ਨਹੀਂ ਬਰਦਾਸ਼ਤ ਹੁੰਦੀ, ਸਾਡਾ ਸਰਕਾਰ ਕੁਝ ਸਾਡਾ ਸੋਚੇ ਇਸ ਬਾਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਾਜੀ, ਜਿਹੜਾ ਅਹਿਮ ਮੁੱਦਾ ਸੀ ਖਾਸ ਕਰਕੇ ਸਕੂਲਾਂ ਦਾ, ਪ੍ਰਾਈਵੇਟ ਸਕੂਲਾਂ ਦਾ, ਜਿਹੜੇ ਕਿ ਪ੍ਰਾਈਵੇਟ ਸਕੂਲਾਂ ਦੇ ਨਾਂ ਤੇ ਮਾਂ-ਬਾਪ ਦੀ ਜਿਹੜੀ ਕਿ ਲੁੱਟ ਹੁੰਦੀ ਆ, ਲੁੱਟ ਖਸੁੱਟ ਨੂੰ ਲੈ ਕੇ, ਵਰਦੀ, uniform, ਹੋਰ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨੂੰ ਲੈ ਕੇ ਜਿੱਥੇ ਮਾਂ-ਬਾਪ ਦੀ ਲੁੱਟ ਹੁੰਦੀ ਆ, ਅੱਜ ਉਸ ਮੁੱਦੇ ਤੇ ਬੋਲੇ ਸਾਡਾ ਜਿਹੜਾ ਕਿ ਅਹਿਮ ਮੁੱਦਾ ਵਾ। ਅਸੀਂ ਦੇਖਿਆ ਅੱਜ ਕੱਲ੍ਹ ਇਹ ਇਕੱਲਾ ਕੀ ਅਨਿਲ ਮਿਸਤਰੀ ਦਾ ਮੁੱਦਾ ਨਹੀਂ ਹੈ, ਅੱਜ ਕੱਲ੍ਹ ਹਰ ਇੱਕ ਮਾਂ-ਬਾਪ ਦਾ ਮੁੱਦਾ ਵਾ ਜਿਹਨਾਂ ਦੇ ਬੱਚੇ ਪੜ੍ਹਾਈ ਕਰਦੇ, ਜਿਹਨੇ ਬੱਚੇ ਸਕੂਲਾਂ ਵਿੱਚ ਜਾਂਦੇ ਨੇ। ਸਭ ਤੋਂ ਪਹਿਲਾਂ ਜਿੱਥੇ ਰੋਜੀ ਰੋਟੀ ਦੀ ਜਿਹੜੀ ਲੋੜ ਪੈਂਦੀ ਆ, ਉੱਥੇ ਜਿਹੜਾ ਕਿ ਅਹਿਮ ਕਿਤਾਬਾਂ ਦੀ, uniform ਦੀ ਲੋੜ ਪੈਂਦੀ ਆ ਅਤੇ ਅਹਿਮ ਮੁੱਦਾ ਵਾ। ਇਸ ਕਰਕੇ ਮਾਨ ਸਰਕਾਰ ਨੂੰ ਚਾਹੀਦਾ ਵੀ ਇਸ ਮੁੱਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਭ ਤੋਂ ਵੱਧ ਜਿਹੜਾ ਕਿ ਸਿੱਖਿਆ ਦਾ ਮੰਦਰ ਕਿਹਾ ਜਾਂਦਾ ਸੀ ਪੜ੍ਹਾਈ ਨੂੰ, ਪਰ ਅੱਜ ਦੇਖ ਲਓ ਪੜ੍ਹਾਈ ਕਿਤੇ ਕਿਹੜੀ ਆ, ਵਿੱਦਿਆ ਜਿਹੜੀ ਪਰੋਪਕਾਰੀ ਜਿਹੜੀ ਬਣੀ ਆ, ਅੱਜ ਕੱਲ੍ਹ ਮੁੱਲ ਵਿਕਦੀ ਆ। ਤੁਸੀਂ ਦੇਖ ਸਕਦੇ ਵੀ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਕਿ ਠੇਕੇਦਾਰ ਬਣ ਗਏ ਨੇ ਵੱਡੇ ਵੱਡੇ, ਉਹਨਾਂ ਨੇ ਇੱਕ ਬਿਜ਼ਨਸ ਖੋਲ੍ਹ ਲਏ ਨੇ। ਇਸ ਬਿਜ਼ਨਸ ਵੱਲ ਜਿਹੜਾ ਕਿ ਸਰਕਾਰ ਧਿਆਨ ਦੇਵੇ ਤਾਂ ਜੋ ਕਿ ਇਹਨਾਂ ਨੂੰ ਠੱਲ ਪਾਈ ਜਾਵੇ। ਇਹ ਹਰ ਸਾਲ ਹੀ ਜਿਹੜੀ ਅਸੀਂ ਦੇਖਿਆ ਮਾਂ-ਬਾਪ ਦੇ ਗੱਲ ਬੱਚਿਆਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ ਫਾਹ ਹੁੰਦਾ ਵੀ ਸਾਡੇ ਬੱਚਿਆਂ ਦਾ ਅੱਜ ਪੜ੍ਹਾਈ ਨੂੰ ਲੈ ਕੇ ਫੀਸਾਂ ਕਿਤਾਬਾਂ ਵਾਸਤੇ ਕਿੱਥੋਂ ਪੈਸੇ ਅਰੇਂਜਮੈਂਟ ਕਰਨੇ ਆ। ਕਈ ਮਾਂ-ਬਾਪ ਤੇ ਵਿਆਜੀ ਚੁੱਕ ਚੁੱਕ ਪੈਸੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਰਹੇ ਨੇ, ਪਰ ਹਰ ਸਾਲ ਮਾਂ-ਬਾਪ ਜਿਹੜਾ ਮਜਬੂਰ ਹੋ ਜਾਂਦੇ ਨੇ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਮਾਨ ਸਰਕਾਰ ਤੇ ਬੜਾ ਲੋਕਾਂ ਨੂੰ ਮਾਣ ਵਿਸ਼ਵਾਸ ਸੀ ਵੀ ਮਾਨ ਸਰਕਾਰ ਇਸ ਤੇ ਜਿਹੜਾ ਵੀ ਵੱਧ ਤੋਂ ਵੱਧ ਧਿਆਨ ਦੇਵੇਗੀ। ਹੁਣ ਦੇਖ ਲਾਂਗੇ, ਭਗਵੰਤ ਸਿੰਘ ਮਾਨ ਕਹਿੰਦੇ ਆਮ ਘਰਾਂ ਦੇ ਲੋਕ ਨੇ, ਆਮ ਮਾਸਟਰ ਦੇ ਕਹਿੰਦੇ ਸੀ ਮਾਸਟਰ ਸਾਹਿਬ ਦੇ ਨਿਆਣੇ ਆ। ਹੁਣ ਵੇਖਣਾ ਹੋਵੇ ਮਾਨ ਸਰਕਾਰ ਇਸ ਵੱਲ ਕਦੋਂ ਧਿਆਨ ਦਿੰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।